ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਚੋਣਾਂ 'ਚ ਡੇਰਾ ਸਿਰਸਾ ਦੀ ਹਮਾਇਤ ਲੈਣ ਤੋਂ ਬਾਅਦ ਪੰਥ 'ਚ ਵੱਡਾ ਵਿਵਾਦ ਹੋਇਆ ਹੋਇਆ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਰਿਪੋਰਟ ਮੰਗੀ ਹੈ, ਤਿੰਨ ਮੈਂਬਰੀ ਕਮੇਟੀ ਵੀ ਬਣੀ ਹੈ। ਪੰਥ 'ਚ ਹੋ ਕੀ ਰਿਹਾ ਹੈ? ਸ਼੍ਰੋਮਣੀ ਅਕਾਲੀ ਦਲ ਕਿੱਧਰ ਨੂੰ ਜਾ ਰਿਹਾ ਹੈ? ਪੰਥ ਕੀ ਸੋਚ ਰਿਹਾ ਹੈ? SGPC ਕੀ ਸੋਚ ਰਹੀ ਹੈ? ਸਾਡੇ ਨਾਲ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਕੀ ਹੋ ਰਿਹਾ ਹੈ ਪੰਥ 'ਚ, ਕੀ ਹੋ ਰਿਹਾ ਹੈਗਾ?
ਦੇਖੋ, ਪੰਥ ਦਾ ਬਹੁਤ ਵੱਡਾ ਵਿਸ਼ਾਲ ਦਾਇਰਾ ਹੈ। ਉਹ ਇੱਥੇ ਪੰਜਾਬ ਨਹੀਂ ਹੈ, ਹਿੰਦੁਸਤਾਨ ਨਹੀਂ, ਸਾਰੇ ਵਿਸ਼ਵ ਵਿੱਚ ਵਸਣ ਵਾਲੇ ਸਿੱਖ ਉਸ ਪੰਥ ਦਾ, ਵੱਡੇ ਪੰਥ ਦਾ, ਜੋ ਪੰਥ ਆਪਾਂ ਕਹਿੰਦੇ ਹਾਂ, ਉਹਦਾ ਉਹ ਹਿੱਸਾ ਨੇ। ਪੰਜਾਬ ਦੀਆਂ ਚੋਣਾਂ ਵਿੱਚ ਜੋ ਇਹ ਕਹਿ ਲਓ ਕਿ ਡੇਰਾ ਸਿਰਸਾ ਵਾਲਿਆਂ ਦੀ ਹਮਾਇਤ ਉਹਨਾਂ ਦਿੱਤੀ, ਉਸ ਸੰਬੰਧ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਰਵਾਇਤਾਂ, ਪਰੰਪਰਾਵਾਂ, ਨਿਯਮ ਨੇ, ਉਹ ਬੜੇ ਸੈੱਟ ਨੇ ਔਰ ਬਹੁਤ ਪੁਰਾਣੇ, 1920 ਤੋਂ ਹੀ ਉਹ ਚਲੇ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਾਂ ਉਹਨਾਂ ਸਰਪ੍ਰਸਤ ਦਾ ਪ੍ਰਕਾਸ਼ ਸਿੰਘ ਬਾਦਲ ਨੇ ਬੜੇ ਸੰਯੋਗ ਕਿਹਾ, ਜੋ ਬਿਆਨ ਅਖਬਾਰਾਂ 'ਚ ਆਇਆ, ਕਿ ਅਸੀਂ ਮੰਗਣ ਨਹੀਂ ਗਏ ਸਪੋਰਟ, ਜੇ ਕੋਈ ਸਪੋਰਟ ਕਰਦਾ ਚੋਣਾਂ ਦੇ ਦੌਰਾਨ ਤੇ ਵੋਟ ਪਾਉਣ ਵਾਲੇ ਦਾ, ਵੋਟ ਸਪੋਰਟ ਕਰਨ ਵਾਲੇ ਦਾ ਸਵਾਗਤ ਹੈ। ਇਹ ਉਹਨਾਂ ਦਾ ਦਾਇਰਾ ਸੀ, ਉਹਨਾਂ ਨੇ ਆਪਣੇ ਦਾਇਰੇ ਦੀ ਗੱਲ ਕਰਤੀ। ਉਹਦਾ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐ ਸੱਚ ਕੋਈ ਉਹਦਾ ਕੋਈ ਦਖਲਅੰਦਾਜ਼ੀ ਨਹੀਂ ਹੈ ਨਾ।
ਇਹ ਪ੍ਰਧਾਨ ਸਾਹਿਬ, ਉਹਦਾ ਬਠਿੰਡਾ 'ਚ ਇੱਕ ਵੀਡੀਓ ਆਇਆ ਬਕਾਇਦਾ, ਜਿੱਥੇ ਅਕਾਲੀ ਦਲ ਦੇ ਐਮਐਲਏ ਬੈਠੇ ਨੇ, ਅਕਾਲੀ ਦਲ ਦੇ ਮੰਤਰੀ ਬੈਠੇ ਨੇ, ਸਟੇਜ ਤੋਂ ਬਕਾਇਦਾ ਕਿਹਾ ਗਿਆ ਕਿ ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਬਕਾਇਦਾ ਤੌਰ ਦੇ ਉੱਤੇ ਕਿਹਾ ਗਿਆ ਕਿ ਅਸੀਂ ਸਤਸੰਗ ਕਰਾਵਾਂਗੇ।
ਦੇਖੋ, ਜਿਹੜੀ ਵੀਡੀਓ ਹੈ ਉਹ ਅਜੇ ਨਹੀਂ ਮੈਂ ਦੇਖੀ, ਪਰ ਲੇਕਿਨ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਰਾਹੀਂ ਹੀ ਇਹ ਜੋ ਧਰਮ ਦਾ ਮਸਲਾ ਹੈ ਨਿਰੋਲ, ਕਿਉਂਕਿ ਹੁਕਮਨਾਮੇ ਦੀ ਜਿਵੇਂ ਤੁਸੀਂ ਕਹਿ ਰਹੇ ਹੋ ਉਹਦੀ ਉਲੰਘਣਾ ਹੈ ਜਾਂ ਉਹਦੀ ਪਾਲਣਾ ਹੈ, ਸਾਰਾ ਇਹ ਦੇਖ ਰਹੇ ਜਿਹੜੀਆਂ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜਾ ਹਮੇਸ਼ਾ ਹੀ ਕਰਦੇ ਆਏ ਨੇ, ਮੌਜੂਦਾ ਜਥੇਦਾਰ ਵੀ ਉਹੀ ਕਰਦੇ ਨੇ।
ਇਹ ਤੁਹਾਨੂੰ ਲੱਗਦਾ ਗਿਆਨੀ ਗੁਰਮੁਖ ਸਿੰਘ,
ਉਹਨਾਂ ਨੇ ਸਾਨੂੰ ਜੋ ਚਿੱਠੀ ਲਿਖੀ ਹੈ ਉਹਦੇ 'ਚ ਇਹੀ ਲਿਖਿਆ ਉਹਨਾਂ ਨੇ ਕਿ ਜੇ ਇਸ ਤਰ੍ਹਾਂ ਦਾ ਇੱਕ ਅਖਬਾਰਾਂ ਵਿੱਚ ਆਇਆ, ਮੀਡੀਆ ਵਿੱਚ ਆਇਆ, ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੀ ਪੜਤਾਲ ਕਰੇ। ਅਸੀਂ ਪਿਛਲੇ ਦਿਨਾਂ ਵੀ ਤੁਸੀਂ ਦੇਖਿਆ ਸਰਦਾਰ ਸੁਖਜਿੰਦਰ ਸਿੰਘ ਮਲੂਕਾ ਦਾ ਜਿਹੜਾ ਕੇਸ ਸੀ, ਉਹ ਸ਼੍ਰੋਮਣੀ ਕਮੇਟੀ ਨੇ ਪੜਤਾਲ ਕੀਤੀ। ਪੜਤਾਲ ਕਰਨ ਤੋਂ ਬਾਅਦ ਉਹਨਾਂ ਨੇ ਰਿਪੋਰਟ ਜਥੇਦਾਰ ਸਾਹਿਬ ਨੂੰ ਦਿੱਤੀ ਤੇ ਸਿੰਘ ਸਾਹਿਬਾਨ ਨੇ ਸਿੰਘ
ਇਹ ਤਾਂ ਬੜੀ ਇੰਟਰਸਟਿੰਗ ਗੱਲ ਆ ਨਾ ਕਿ ਉਹੀ ਮਲੂਕਾ ਸਾਹਿਬ ਅਜੇ ਤੱਕ ਉਹਨਾਂ ਨੇ ਜਾ ਕੇ ਅਰਦਾਸ ਕਰਵਾਈ ਨਹੀਂ, ਅਜੇ ਤੱਕ ਅਕਾਲ ਤਖਤ ਦੇ ਉੱਤੇ ਗੱਲ ਪੂਰੀ ਨਹੀਂ ਹੋਈ, ਉਹ ਜਾ ਕੇ ਫਿਰ ਜਾ ਕੇ ਉਹ ਮਤਲਬ ਧੱਜੀਆਂ ਇੱਕ ਜਿਹੜੀਆਂ।
ਮੈਂ ਕਹਿਣਾ ਚਾਹੁੰਦਾ ਜਿਹੜਾ ਮਲੂਕਾ ਸਾਹਿਬ ਦਾ ਹੈ, ਉਹ ਮੇਰੀ ਗੱਲ ਪੂਰੀ ਕਰਨ ਦਿਓ।
ਤੇ ਉਹਦੇ 'ਚ ਮਲੂਕਾ ਸਾਹਿਬ ਨੂੰ ਉਹ ਪੇਸ਼ ਹੋਏ, ਉਹਨਾਂ ਨੇ ਆਪਣੀ ਪੋਜੀਸ਼ਨ ਕਲੀਅਰ ਕੀਤੀ। ਉਹਦੇ ਬਾਅਦ ਸਿੰਘ ਸਾਹਿਬਾਨ ਨੇ ਉਹਨੂੰ ਜੋ ਤਨਖਾਹ ਲਾਈ ਉਹ ਤੁਹਾਡੇ ਸਾਹਮਣੇ। ਉਸੇ ਤਰ੍ਹਾਂ ਦੁਬਾਰਾ ਇਸ ਕੇਸ ਵਿੱਚ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਜੋ ਤੁਸੀਂ ਕਹਿ ਰਹੇ ਹੋ ਨਾ, ਜੋ ਮੈਂ ਕਹਿ ਰਿਹਾ ਸੁਣੋ, ਜੋ ਮੈਂ ਕਹਿ ਰਿਹਾ ਸੁਣੋ ਨਾ, ਕਿ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਤੀ ਜਿਹੜਾ ਪੱਤਰ ਕੱਲ੍ਹ ਭੇਜਿਆ, ਅਸੀਂ ਉਹਦੇ ਨਾਲ ਹੀ ਅਸੀਂ ਉਹਦੀ ਕਮੇਟੀ ਬਣਾਤੀ।
ਨਹੀਂ, ਮੈਂ ਇੱਕ ਗੱਲ ਕਹਿ ਰਿਹਾ ਕਿ ਮਲੂਕਾ ਸਾਹਿਬ ਤੁਸੀਂ ਦੇਖੋ ਕਿ ਇਹਦਾ ਮਤਲਬ ਧੱਜੀਆਂ ਉਡਾਈਆਂ।
ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀਨੀਅਰ ਮੀਤ ਪ੍ਰਧਾਨ ਨੇ ਸਰਦਾਰ ਬਲਦੇਵ ਸਿੰਘ ਕਾਇਮਪੁਰ ਔਰ ਸਾਡੇ ਜਨਰਲ ਸੈਕਟਰੀ ਸਰਦਾਰ ਅਮਰਜੀਤ ਸਿੰਘ ਚਾਵਲਾ ਔਰ ਐਗਜ਼ੈਕਟਿਵ ਦੇ ਮੈਂਬਰ ਸਰਦਾਰ ਗੁਰਚਰਨ ਸਿੰਘ ਗਰੇਵਾਲ, ਇਹ ਤਿੰਨੇ ਜੇ ਰਿਪੋਰਟ ਜੋ ਦੇਣਗੇ ਉਹ ਅਸੀਂ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਸੌਂਪ ਦੇਵਾਂਗੇ। ਜੇ ਮੀਡੀਆ ਦੀ ਆਪਾਂ ਗੱਲ ਕਰੀਏ, ਮੀਡੀਆ ਵਿੱਚ ਇਲੈਕਸ਼ਨ ਦੇ ਦੌਰਾਨ ਬਹੁਤ ਕੁਝ ਤੁਹਾਨੂੰ ਵੀ ਤੁਸੀਂ ਵੇਖਿਆ, ਬਹੁਤ ਕੁਝ ਐਸਾ ਆਇਆ ਜਿਹੜਾ ਬਾਅਦ ਵਿੱਚ ਸੱਚ ਨਹੀਂ ਸੀ। ਜਿਵੇਂ ਇੱਕ ਹੁਕਮਨਾਮਾ ਉਹ ਮੀਡੀਆ 'ਚ ਆ ਗਿਆ ਕਿ ਜਿਹੜਾ ਜਿਹਦੇ ਡੇਟ ਪਾਈ 3 ਅਪ੍ਰੈਲ 2017, ਜੇ 2 ਮਹੀਨੇ ਆਉਣੀ ਉਹ, ਔਰ ਫਿਰ ਉਹਦੇ ਦਸਤਖਤ ਜਿਹੜੇ ਸੀ ਉਹ ਜਥੇਦਾਰ ਬਲਵੰਤ ਸਿੰਘ ਜੀ ਆਨੰਦਗੜ੍ਹ ਦੇ, ਜਿਹੜੇ ਸਾਲ ਡੇਢ ਸਾਲ ਪਹਿਲਾਂ ਉੱਤੋਂ ਜਿਵੇਂ ਉਹਦੇ ਇਸ ਕਰਕੇ ਮੀਡੀਆ ਦੇ ਉੱਪਰ ਸਾਰਾ ਵਿਸ਼ਵਾਸ ਨਹੀਂ ਕਰ ਸਕਦੇ ਪੂਰਾ, ਕਿਉਂਕਿ ਇਲੈਕਸ਼ਨ ਦੇ ਵਿੱਚ ਐਸਾ ਚੱਲਦਾ ਹੈ।
ਨਹੀਂ, ਮੈਂ ਇਹ ਕਹਿ ਰਿਹਾਗਾ ਬਡੂੰਗਰ ਸਾਹਿਬ, ਮੈਂ ਇਹ ਕਹਿ ਰਿਹਾਗਾ ਕਿ ਤੁਹਾਨੂੰ ਲੱਗਦਾ ਨਹੀਂ ਕਿ ਅਕਾਲ ਤਖਤ ਦੀਆਂ ਪਰੰਪਰਾਵਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ ਸ਼ਰੇਆਮ?
ਨਹੀਂ, ਅਕਾਲ ਦੀਆਂ ਪਰੰਪਰਾ ਦੇ ਜੇ ਮੈਂ ਪਹਿਲਾਂ ਹੀ ਫੈਸਲਾ ਦੇ ਦਾਂਗਾ, ਇਹ ਤਾਂ ਬਿਲਕੁਲ ਗਲਤ ਗੱਲ ਹੈ। ਸਾਡੀ ਜੋ ਡਿਊਟੀ ਹੈ, ਅਸੀਂ ਉਹਦੀ ਪੜਤਾਲ ਕਰਕੇ ਸਿੰਘ ਸਾਹਿਬਾਨ ਨੂੰ ਭੇਜਾਂਗੇ। ਸਿੰਘ ਸਾਹਿਬਾਨ ਉਹਦੀ ਜਿਹੜੀ ਸਾਡੀ ਰਿਪੋਰਟ ਆ ਉਹਨੂੰ ਦੇਖਣ, ਉਹਦੇ ਆਪਣੇ ਹੋਰ ਸੋਰਸਿਸ ਹੋਣਗੇ ਉਹਨਾਂ ਰਾਹੀਂ ਦੇਖਣ। ਇਹ ਫੈਸਲਾ ਸਿੰਘ ਸਾਹਿਬਾਨ ਨੇ ਕਰਨਾ ਹੈ।
ਵੀ ਤੁਸੀਂ ਵੀ ਇੱਕ ਸਿੱਖ ਹੋ, ਤੁਸੀਂ ਵੀ ਚੀਜ਼ਾਂ ਨੂੰ ਪੜ੍ਹਦੇ ਹੋ।
ਨਹੀਂ, ਸਿੱਖ ਹੋਣਾ ਹੋਰ ਚੀਜ਼ ਹੈ ਬਤੌਰ ਜੋ ਪ੍ਰਧਾਨ ਠੀਕ ਹੈ।
ਮੈਂ ਕਹਿ ਰਿਹਾ ਪ੍ਰਧਾਨ ਦੇ ਤੌਰ ਤੇ ਇੱਕ ਸਿੱਖ ਵੀ ਹੋ ਤੁਸੀਂ ਪਹਿਲਾਂ, ਤੁਹਾਨੂੰ ਲੱਗਦਾ ਨਹੀਂ ਇੱਕ ਸਿੱਖ ਦੇ ਤੌਰ ਦੇ ਉੱਤੇ ਜੋ ਕੀਤਾ ਅਕਾਲੀ ਦਲ ਨੇ, ਜੋ ਉੱਥੇ ਐਮਐਲਏ ਗਏ ਨੇ ਜਾਂ ਮੰਤਰੀ ਗਏ ਨੇ, ਉਹ ਗਲਤ ਸੀਗਾ? ਉਹ ਤਾਂ ਸਰੇਆਮ ਉੱਥੇ ਕਿਹਾ ਜਾ ਰਿਹਾ ਨਾ, ਉਹ ਮੰਨ ਵੀ ਰਹੇ ਨੇ।
ਅਸੀਂ ਪੜਤਾਲ
ਈਵਨ ਕਿ ਗਿਆਨੀ ਗੁਰਮੁਖ ਸਿੰਘ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ।
ਨਹੀਂ, ਮੈਂ ਉਹਦੇ ਬਤਾ ਰਿਹਾ, ਮੈਂ ਦੱਸਦਾ ਜੀ।
ਉਹਨਾਂ ਨੇ ਵੀ ਕਿਹਾ ਕਿ ਬਹੁਤ ਮਾੜੀ ਗੱਲ ਆ ਇਹ।
ਦੇਖੋ, ਜਦੋਂ ਅਸੀਂ ਪੜਤਾਲ ਕਰਨ ਵਾਲੇ ਹਾਂ, ਪੜਤਾਲ ਦੀ ਰਿਪੋਰਟ ਆਏਗੀ ਉਹ ਤੋਂ ਪਹਿਲਾਂ ਹੀ ਮੈਂ ਉਹਦੇ ਕਮੈਂਟ ਕਰਾਂ, ਇਹ ਤਾਂ ਕਿਤੇ ਵੀ ਵਾਜਬ ਨਹੀਂ ਗੱਲ। ਗਿਆਨੀ ਗੁਰਮੁਖ ਸਿੰਘ ਹੈਗੇ ਸਾਡੇ ਸਤਿਕਾਰ ਜਥੇਦਾਰ ਸਾਹਿਬ ਨੇ ਦਮਦਮਾ ਸਾਹਿਬ ਦੇ, ਇਹਨਾਂ ਨੇ ਇਹਨਾਂ ਕੋਲ ਰਿਪੋਰਟ ਆਏਗੀ, ਇਹਨਾਂ ਨੇ ਪੰਜਾਂ ਨੇ ਬਹਿ ਕੇ ਫੈਸਲਾ ਕਰਨਾ, ਇਹ ਉਹ ਆਪਣੇ ਵਿਚਾਰ ਜਿਹੜੇ ਉਹਦੇ 'ਚ ਡਿਸਕਸ ਕਰ ਲੈਣਗੇ।
ਵੀ ਉਹ ਤਾਂ ਕਹਿੰਦੇ ਮੈਨੂੰ ਫੋਨ ਤੇ ਮੇਰੀ ਬਡੂੰਗਰ ਸਾਹਿਬ ਨਾਲ ਗੱਲ ਹੋਈ ਹੈ ਕਿ ਬਡੂੰਗਰ ਸਾਹਿਬ ਨੇ ਵੀ ਕਿਹਾ ਜੋ ਹੋਇਆ ਬੜਾ ਮਾੜਾ ਹੋਇਆਗਾ। ਤੁਸੀਂ ਉਹਨਾਂ ਨਾਲ ਗੱਲ ਕੀਤੀ ਸੀ ਫੋਨ ਤੇ?
ਨਹੀਂ, ਮੈਂ ਨਹੀਂ ਕੀਤੀ। ਮੇਰੇ ਭਰਾ ਦਾ ਸੰਸਕਾਰ ਹੋ ਰਿਹਾ ਸੀ, ਮੇਰੇ ਛੋਟੇ ਭਰਾ ਦੀ ਡੈਥ ਹੋ ਗਈ ਸੀ, ਅਸੀਂ ਮੜੀਆਂ ਵਿੱਚ ਖੜੇ ਸੀ। ਉੱਥੇ ਉਹਨਾਂ ਜੋ ਮੈਂ ਗੱਲ ਕਰਨਾ ਚਾਹਿਆ, ਮੈਂ ਸਮਝਿਆ ਇਹ ਮੇਰੇ ਨਾਲ ਹਮਦਰਦੀ ਕਰਦੇ, ਮੈਂ ਉਹਨਾਂ ਬੜਾ ਮਾੜਾ ਹੋਇਆ। ਇਹ ਗੱਲ ਉਸ ਸੰਸਕਾਰ ਹੋ ਰਿਹਾ ਸੀ, ਲਾਟਾਂ ਨਿਕਲ ਸੀ ਅੱਗ ਦੀਆਂ। ਮੇਰਾ ਛੋਟਾ ਭਰਾ ਸੀ, ਉਹਨੂੰ ਬ੍ਰੇਨ ਹੈਮਰੇਜ ਹੋਇਆ ਤੇ ਉਹਦੀ ਡੈਥ ਹੋ ਗਈ। ਤੇ ਇਹਦੇ ਬਾਅਦ ਤਾਂ ਮੇਰੇ ਕੋਲ ਗੱਲ ਹੀ ਨਹੀਂ ਹੋਈ ਕਿਸੇ ਨਾਲ। 2 ਦਿਨ 3 ਦਿਨ ਸਾਡਾ, ਮੇਰੇ ਇੱਕ ਹਫ਼ਤੇ 2 ਡੈਥ ਹੋ ਗਈਆਂ, ਅਸੀਂ ਤਾਂ ਸਾਰਾ ਪਰਿਵਾਰ ਸ਼ੋਕ 'ਚ ਹੀ ਰਿਹਾ। ਤੇ ਜਦੋਂ ਉਹਨਾਂ ਨੇ ਸਾਨੂੰ ਚਿੱਠੀ ਲਿਖੀ, ਅਸੀਂ ਉਹਦੇ ਨਾਲ ਹੀ ਅਸੀਂ 24 ਘੰਟੇ ਦੇ ਅੰਦਰ ਅੰਦਰ ਪੜਤਾਲੀਆ ਕਮੇਟੀ ਬਣਾਤੀ, ਉਹਨਾਂ ਨੂੰ ਚਿੱਠੀਆਂ ਲਿਖਤੀਆਂ, ਕਹਿਤਾ ਕਿ ਤੁਸੀਂ ਪੜਤਾਲ ਕਰਕੇ ਜੀ ਹਫ਼ਤੇ ਅੰਦਰ ਸਿੱਧੀ ਰਿਪੋਰਟ ਜਥੇਦਾਰ ਸਾਹਿਬ ਦੇਣੀ ਹੈ। ਜੇ ਪੜਤਾਲ ਸ਼੍ਰੋਮਣੀ ਕਮੇਟੀ ਕਰਾ ਰਹੀ ਹੈ ਤੇ ਮੈਂ ਉਸ ਤੇ ਪਹਿਲਾਂ ਹੀ ਕਮੈਂਟ ਕਰਾਂਗਾ ਤਾਂ ਫਿਰ ਤਾਂ ਮੈਂ ਫੈਸਲਾ ਆਪ ਹੀ ਸੁਣਾ ਰਿਹਾ। ਅਸੀਂ ਫੈਸਲਾ ਨਹੀਂ ਸੁਣਾਉਣਾ, ਅਸੀਂ ਤਾਂ ਰਿਪੋਰਟ ਦੇਣੀ ਹੈ ਜਥੇਦਾਰ ਸਾਹਿਬਾਨ ਨੂੰ। ਅੱਗੇ ਜਥੇਦਾਰ ਸਾਹਿਬਾਨ ਦਾ ਤੇ ਖੇਤਰ ਹੈ ਕਿ ਉਹ ਇਹਦਾ ਜਿਹੜਾ ਵੀ ਉਹਦੀ ਕਾਰਵਾਈ ਕਰਨੀ ਹੈ ਉਹਨਾਂ ਨੇ ਕਰਨੀ ਹੈ।
ਨਹੀਂ, ਤੁਹਾਨੂੰ ਲੱਗਦਾ ਨਹੀਂ ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖ ਰਹੇ ਹੋ, ਮੀਡੀਆ ਤੁਸੀਂ ਦੇਖ ਰਹੇ ਹੋ, ਸੋਸ਼ਲ ਮੀਡੀਆ ਤੁਸੀਂ ਦੇਖ ਰਹੇ ਹੋ, ਵੀਡੀਓ ਤੁਸੀਂ ਦੇਖ ਰਹੇ ਹੋ, ਤੁਹਾਨੂੰ ਅਜੇ ਵੀ ਕਿਉਂ ਨਹੀਂ ਲੱਗਦਾਗਾ ਕਿ ਉਹ ਗਏ ਸੀ ਉੱਥੇ? ਤਾਂ ਤੁਹਾਡਾ ਕਹਿਣਾ ਕਿ ਨਹੀਂ ਗਏ ਸੀ ਉਹ।
ਮੈਂ ਜੋ ਪੜਤਾਲ ਕਰਨ ਵਾਲਾ ਬੰਦਾ ਹਾਂ, ਤੇ ਮੈਂ ਇਸ ਤੇ ਪਹਿਲੇ ਹੀ ਕਮੈਂਟ ਕਰਾਂ ਵੀ ਪੜਤਾਲ ਦਾ ਜਿਹੜੀ ਉਹਦੀ ਯੂਜ਼ਲੈਸ, ਉਹਦਾ ਕੋਈ ਫਾਇਦਾ ਕੋਈ ਨਹੀਂ ਪੜਤਾਲ ਕਰਦਾ। ਜਿੱਦਾਂ ਜੇ ਪੜਤਾਲ ਦੀ ਰਿਪੋਰਟ ਸਿੰਘ ਸਾਹਿਬ ਕੋਲ ਨਹੀਂ ਜਾਂਦੀ, ਉਸ ਤੇ ਕੋਈ ਕਮੈਂਟ ਜਿਹੜਾ ਨਾ ਉਹ ਨਾ ਹੀ ਤੁਹਾਨੂੰ ਮੰਗਣਾ ਚਾਹੀਦਾ ਤੇ ਨਾ ਹੀ ਮੈਨੂੰ ਉਹ ਤੇ ਕੋਈ ਟਿੱਪਣੀ ਕਰਨੀ ਚਾਹੀਦੀ ਹੈ।
ਪਰ ਐਲੀਗੇਸ਼ਨ ਤਾਂ ਉਹੀ ਲੱਗਦਾ ਨਾ, ਜਿਹੜਾ ਐਲੀਗੇਸ਼ਨ ਲੱਗਦਾਗਾ ਕਿ ਬਾਦਲ ਦੇ ਲਿਫਾਫੇ ਚੋਂ SGPC ਦਾ ਪ੍ਰਧਾਨ ਨਿਕਲਦਾ ਤੇ ਬਾਦਲ ਦੇ ਲਿਫਾਫੇ 'ਚ ਜਥੇਦਾਰ ਨਿਕਲੇ ਹੁੰਦੇ ਨੇ, ਇਸੇ ਕਰਕੇ ਤੁਸੀਂ ਇੱਕ ਪਾਰਟੀ ਦਾ ਫੇਵਰ ਕਰ ਰਹੇ ਹੋ, ਲੋਕ ਇਹ ਕਹਿ ਰਹੇ ਨੇ।
ਮੈਂ ਪਾਰਟੀ ਫੇਵਰ ਨਹੀਂ ਕਰ ਰਿਹਾ, ਤੁਸੀਂ ਬਿਲਕੁਲ ਤੁਸੀਂ ਇੱਕ ਚਰਚਾ ਚਲਾ ਲਈ ਜਦੋਂ ਇਲੈਕਸ਼ਨ ਹੋਈ ਆ ਮੇਰੀ।
ਇਹ ਚਰਚਾ ਨਹੀਂ, ਜਦੋਂ ਤੁਸੀਂ ਬੋਲਦੇ ਨਹੀਂ, ਤੁਸੀਂ ਹੋਰ ਬਹੁਤ ਸਾਰੇ ਮਸਲਿਆਂ ਤੇ ਬੋਲਦੇ ਹੋ ਲਗਾਤਾਰ, ਤੁਸੀਂ ਕਿਉਂ ਚੁੱਪ ਹੋਗੇ?
ਨਹੀਂ ਨਹੀਂ ਨਹੀਂ, ਮੈਂ ਬੋਲ ਰਿਹਾ, ਨਹੀਂ ਮੈਂ ਬਿਲਕੁਲ ਬੋਲ ਰਿਹਾ, ਮੈਂ ਤਾਂ ਬਿਲਕੁਲ ਬੋਲ ਰਿਹਾ, ਤੁਹਾਨੂੰ ਸੁਣਦਾ ਨਹੀਂ ਹੈ।
ਇਸ ਮਸਲੇ ਦੇ ਉੱਤੇ ਚੁੱਪ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਚੁੱਪ ਨੇ, ਤੁਹਾਡੇ ਫੋਨ ਆਫ ਹੋ ਜਾਂਦੇ ਨੇ, ਤੁਹਾਡੇ ਫੋਨ ਕਿਉਂ ਆਫ ਹੋ ਜਾਂਦੇ ਨੇ?
ਮੈਂ ਜੇ ਕਿਸੇ ਦੇ ਘਰ 'ਚ ਡੈਥ ਹੋਵੇ ਨਾ, ਟੈਲੀਫੋਨ ਤੁਸੀਂ ਬੰਦ ਕਰੋਗੇ, ਮੈਨੂੰ ਨਹੀਂ ਪਤਾ, ਉਹ ਜਾਣੋ, ਉਹਨੂੰ ਸਵਾਲ ਕਰੋ।
ਬਹੁਤ ਜਥੇਦਾਰਾਂ ਦੇ ਸਾਰਿਆਂ ਦੇ ਸਾਰੇ
ਤੇ ਮੈਂ ਤੁਹਾਨੂੰ ਦੱਸਦਾ, ਇੱਕ ਹਫ਼ਤੇ ਦੋ ਥਾਂ ਡੈਥ ਹੋਈ, ਨੌਜਵਾਨ ਡੈਥ ਹੋਈਆਂ, ਤੇ ਟੈਲੀਫੋਨ ਤਾਂ ਕੁਦਰਤੀ ਬੰਦ ਹੀ ਹੋਣਾ। ਇਹ ਜਿੱਥੇ ਕਿਸੇ ਕਿਸੇ ਸੱਟ ਲੱਗੇ ਨਾ, ਫਿਰ ਪਤਾ ਲੱਗਦਾ ਕਿ ਕਰਦਾ ਕਿਸੇ, ਮੈਨੂੰ ਪਤਾ ਨਹੀਂ, ਮੈਂ ਜਦੋਂ ਟੈਲੀਫੋਨ ਰੋਜ਼ ਚੈੱਕ ਕਰਦਾ।
ਨਹੀਂ, ਜਥੇਦਾਰਾਂ ਦੇ ਫੋਨ ਵੀ ਆਫ ਸੀਗੇ। ਅਸੀਂ
ਮੈਂ ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ ਓਨਾ ਚਿਰ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਅਸੀਂ ਉਹਦੇ ਕੋਈ ਟਾਈਮ ਨਹੀਂ ਵੇਸਟ ਕੀਤਾ। ਸਿੰਘ ਸਾਹਿਬ ਦੀ ਹਰ ਚਿੱਠੀ ਆਈ ਸੀ, ਨਾਲ ਦੀ ਨਾਲ ਸਾਡੀ ਬਣਦੀ ਸੀ ਕਾਰਵਾਈ। ਅਸੀਂ ਜਿਹੜੇ ਸਾਡੇ ਸੀਨੀਅਰ ਮੋਸਟ ਸਾਡੇ ਆਫਿਸ ਬੇਅਰਰ ਨੇ, ਅਸੀਂ ਉਹਨਾਂ ਦੀ ਕਮੇਟੀ ਬਣਾਈ ਆ, ਉਹਦੀ ਰਿਪੋਰਟ ਆਈ ਗਈ ਸਿੰਘ ਸਾਹਿਬ ਨੂੰ ਭੇਜ ਦਿਆਂਗੇ।
ਨਹੀਂ, ਜਦੋਂ ਦਿੱਲੀ ਤੋਂ ਸਰਨੇ ਨੂੰ ਸੱਦਣਾ ਹੁੰਦਾ, ਕਦੇ ਵੀ ਜਦੋਂ ਤਲਬ ਕੀਤਾ ਜਾਂਦਾ ਤਾਂ ਇੱਕ ਮਿੰਟ 'ਚ ਹੋ ਜਾਂਦਾ। ਐ ਕਿਉਂ ਆ ਕਿ ਅਕਾਲੀ ਦਲ ਦੇ ਜਦੋਂ ਲੋਕ ਹੁੰਦੇ ਨੇ, ਇਹ ਅਕਸਰ ਇਹ ਗੱਲ ਕਰਦੇ ਆ।
ਤੁਹਾਡੇ ਸਵਾਲ ਨਹੀਂ, ਤੁਸੀਂ ਤੁਹਾਡੇ ਸਵਾਲ ਤੁਸੀਂ ਗਲਤ ਵਾਲੇ ਸਵਾਲ ਕਰ ਰਹੇ ਹੋ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦਾ ਪ੍ਰਧਾਨ ਨਹੀਂ ਸੱਦਦਾ, ਨਹੀਂ ਸੱਦਦਾ ਅਕਾਲ ਤਖਤ ਸਾਹਿਬ।
ਨਹੀਂ, ਮੈਂ ਅਕਾਲ ਤਖਤ ਸੱਦਦਾ, ਮੈਂ ਸਾਰਿਆਂ ਦੀ ਗੱਲ ਕਰ ਰਿਹਾ
ਇਹ ਫਿਰ ਅਕਾਲ ਤਖਤ ਸਾਹਿਬ ਨੂੰ ਨਹੀਂ, ਅਕਾਲ ਤਖਤ ਸਾਹਿਬ ਨੂੰ ਪੁੱਛੋ, ਜਿਹੜਾ ਇਹ ਕੰਮ ਉਹਨਾਂ ਦਾ, ਮੈਂ ਉਹਨਾਂ ਤੇ ਕੋਈ, ਸਾਡੇ ਲਈ ਉਹ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਦੀ ਕਾਰਵਾਈ ਤੇ ਕੋਈ ਕਮੈਂਟ ਨਹੀਂ ਕਰ ਸਕਦਾ, ਨਾ ਹੀ ਕਰਨਾ ਚਾਹੀਦਾ।
ਕਿ ਹੁਣ ਵੀ ਤੁਹਾਨੂੰ ਲੱਗਦਾ ਕਿ ਸਿਰਫ ਸਿੱਖਾਂ ਦੀਆਂ ਅੱਖਾਂ 'ਚ ਧੂੜ ਪਾਈ ਜਾਏਗੀ ਜਾਂ ਸੱਚੀ ਇਨਕੁਆਇਰੀ ਹੋਏਗੀ, ਸੱਚ ਸਾਹਮਣੇ, ਮਤਲਬ ਤੁਸੀਂ ਕਾਰਵਾਈ ਕਰੋਗੇ ਜੇ ਸੱਚ ਸਾਹਮਣੇ ਆਉਂਦਾ, ਕਿ ਉਹੀ ਗੱਲ ਹੈਗਾ ਕਿ ਫਿਰ ਫਾਰਮੈਲਿਟੀਆਂ ਹੋਣਗੀਆਂ?
ਨਹੀਂ ਨਹੀਂ, ਇਹ
ਆਮ ਤੌਰ ਤੇ ਇਹ ਚੱਲਦਾ ਹੈਗਾ ਕਿ ਅਕਾਲੀ ਦਲ ਦੀ ਜਦੋਂ ਗੱਲ ਆਉਂਦੀ ਆ ਤਾਂ SGPC ਆ ਚਾਹੇ ਅਕਾਲ ਤਖਤ ਆ, ਫਾਰਮੈਲਿਟੀਆਂ ਹੋਣ ਲੱਗ ਜਾਂਦੀਆਂ ਨੇ।
ਕਿਸੇ ਤੇ ਕੋਈ ਅੱਖਾਂ 'ਚ ਧੂੜ ਪਾਉਂਦਾ, ਜੇ ਤੁਹਾਡੀਆਂ ਨੂੰ ਅੱਖਾਂ 'ਚ ਧੂੜ ਪਏ ਮੈਂ ਕੀ ਕਰ ਸਕਦਾ? ਕਦੇ ਪਿਛਲੇ ਮਹੀਨੇ ਪੂਰਾ ਰਿਪੋਰਟ ਲਿਖੀ ਆ ਮਲੂਕਾ ਸਾਹਿਬ ਦੇ ਖਿਲਾਫ, ਤੇ ਮਲੂਕਾ ਸਾਹਿਬ ਨੂੰ ਸਜ਼ਾ ਵੀ ਮਿਲੀ ਆ, ਉਹਦੀ ਤਨਖਾਹ ਲੱਗੀ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਤੁਹਾਡੇ ਮੀਡੀਆ ਵਿੱਚ ਆਇਆ ਹੋਇਆ ਵੀਡੀਓ ਕਲਿੱਪ ਹੈ, ਲੋਕਾਂ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਤੋਂ ਪੜਤਾਲ ਕਰਕੇ ਅਸੀਂ ਫੇਰ ਰਿਪੋਰਟ ਦਿਆਂਗੇ, ਔਰ ਰਿਪੋਰਟ ਜਿਹੜੀ ਆ ਉਹ ਬਿਲਕੁਲ ਨਿਰਪੱਖ ਹੋਏਗੀ, ਬੇਸਡ ਔਨ ਟਰੂਥ ਹੋਏਗੀ।
ਨਹੀਂ, ਮਲੂਕਾ ਸਾਹਿਬ ਤਾਂ ਪਰਵਾਹ ਹੀ ਨਹੀਂ ਕਰ ਰਹੇ। ਤੁਸੀਂ ਦੇਖੋ, ਮਲੂਕਾ ਸਾਹਿਬ ਉੱਥੋਂ ਅਜੇ ਆਏ ਨੇ, ਨਾਲ ਦੀ ਨਾਲ ਆ ਕੇ ਇੱਥੇ ਆ ਗਏ।
ਜਿਹੜੇ ਸਵਾਲ ਤੁਹਾਨੂੰ ਮਲੂਕਾ ਸਾਹਿਬ ਨੂੰ ਕਰਦੇ ਹੋ, ਮੈਨੂੰ ਕਰੀ ਜਾਂਦੇ ਹੋ। ਮੈਂ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਮੇਰੀ ਡਿਊਟੀ ਬਣਦੀ ਹੈ, ਮੈਂ ਬੜੀ ਇਮਾਨਦਾਰੀ ਨਾਲ ਉਹ ਨਿਭਾ ਰਿਹਾ। ਕੋਈ ਮੇਰੇ ਤੇ ਪ੍ਰੈਸ਼ਰ ਨਾ, ਮੇਰੀ ਚੋਣ ਲਿਫਾਫੇ ਚੋਂ ਨਿਕਲ ਕੇ ਹੋਈ ਆ।
ਤੁਸੀਂ ਇਹ ਕੀ ਕਾਰਨ ਹੈਗਾ ਕਿ ਤੁਸੀਂ ਇਸ ਮਸਲੇ ਤੇ ਚੋਣਾਂ ਤੋਂ ਪਹਿਲਾਂ ਨਹੀਂ ਬੋਲੇ?
ਇਹ ਕਿਸ ਤਰ੍ਹਾਂ
ਚੋਣਾਂ ਤੋਂ ਪਹਿਲਾਂ ਕੋਈ ਵੀ ਬੰਦਾ ਨਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਬੋਲੇ, ਨਾ ਤੁਸੀਂ ਬੋਲੇ।
ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ, ਪਰ ਮੈਂ ਤੁਹਾਨੂੰ ਸਮਝਾ ਰਿਹਾ 24 ਤਾਰੀਖ ਨੂੰ ਜਿਹੜੀ 40 ਸਾਲ ਦੀ ਸਾਡੀ ਬੇਟੀ ਦੀ ਡੈਥ ਹੋ ਗਈ, ਔਰ 30 ਤਾਰੀਖ ਉਹਦਾ ਭੋਗ ਸੀ, ਭੋਗ ਤੋਂ ਉਦੋਂ ਮੇਰੇ ਭਰਾ ਨੂੰ ਬ੍ਰੇਨ ਹੈਮਰੇਜ ਹੋ ਗਿਆ, ਪਹਿਲੀ ਤਾਰੀਖ ਨੂੰ ਉਹਦੀ ਡੈਥ ਹੋਈ ਆ ਤੇ ਅਸੀਂ ਤਾਂ ਉਹਦੇ ਅਤੇ ਅਸਥੀਆਂ ਲਾਹ ਕੇ ਹੁਣ ਉਹਦੇ ਭੋਗ ਜਾਂ ਪੈਣਾ। ਜੇ ਘਰ 'ਚ ਦੋ ਨੌਜਵਾਨ ਬੱਚੇ ਚਲੇ ਜਾਣ ਤੇ ਉਸ ਘਰ ਦੀ ਜੋ ਹਾਲਤ ਹੁੰਦੀ ਹੈ, ਤੁਸੀਂ ਆਪ ਦਾ ਅਸੈਸ ਕਰ ਸਕਦੇ ਹੋ। ਇਸ ਕਰਕੇ ਜਿਹੜਾ ਤੁਹਾਨੂੰ ਸਵਾਲ ਸੋਚ ਕੇ ਕਰਨਾ ਚਾਹੀਦਾ। ਸਵਾਲ ਤੁਸੀਂ ਮਲੂਕੇ ਵਾਲਾ ਸਵਾਲ ਮੈਨੂੰ ਪੁੱਛਦੇ ਹੋ, ਸਿੰਘ ਸਾਹਿਬ ਵਾਲਾ ਸਵਾਲ ਮੈਨੂੰ ਪੁੱਛਦੇ ਹੋ। ਮੈਂ ਬਤੌਰ ਪ੍ਰਧਾਨ ਜੋ ਮੇਰੀ ਡਿਊਟੀ ਸੀ ਮੈਂ ਉਹ ਕਰਤੀ। ਅਸੀਂ ਪੂਰੀ ਇਮਾਨਦਾਰੀ ਨਾਲ ਬੇਸਡ ਔਨ ਟਰੂਥ ਜਿਹੜੀ ਅਸੀਂ ਉਹ ਰਿਪੋਰਟ ਦਿਆਂਗੇ।
ਸਿੰਘ ਸਾਹਿਬ ਨੇ ਇਹ ਕਿਹਾ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਨੇ, ਉਹਨਾਂ ਨੇ ਕਿਹਾ ਕਿ ਅਕਾਲੀ ਦਲ ਚੋਣਾਂ 'ਚ ਤਾਂ ਹਾਰ ਗਿਆ, ਕਿਰਦਾਰ 'ਚ ਵੀ ਹਾਰ ਚੁੱਕਿਆ ਹੈਗਾ। ਉਹ ਤਾਂ ਜਥੇਦਾਰ ਸਾਹਿਬ ਕਹਿ ਰਹੇ ਨੇ, ਤੁਹਾਡਾ ਉਹਦੇ ਬਾਰੇ ਕੀ ਕਹਿਣਾ?
ਨਹੀਂ, ਮੈਂ ਸਿੰਘ ਸਾਹਿਬ ਦੇ ਕਿਸੇ ਵੀ ਬਿਆਨ ਤੇ ਕੋਈ ਟਿੱਪਣੀ ਨਹੀਂ ਕਰਾਂਗਾ। ਮੇਰੇ ਲਈ ਉਹ ਬਹੁਤ ਸਤਿਕਾਰਯੋਗ ਨੇ, ਬਹੁਤ ਸਤਿਕਾਰਯੋਗ। ਮੈਂ ਸਿੰਘ ਸਾਹਿਬ ਦੇ
ਇਹਦਾ ਮਤਲਬ ਤੁਸੀਂ ਕਹਿ ਰਹੇ ਹੋ ਤੁਸੀਂ ਅਜੇ ਜਾਂਚ ਕਰਨੀ ਹੈ, ਸਿੰਘ ਸਾਹਿਬ ਗਲਤ ਨੇ ਜੇ ਉਹ ਕਹਿ ਰਹੇ ਨੇ?
ਅਸੀਂ ਉਹਨਾਂ ਦਾ ਫੈਸਲਾ ਨਹੀਂ, ਅਸੀਂ ਉਹਦਾ ਫੈਸਲਾ ਕਰਨਾ ਨਹੀਂ। ਜਦੋਂ ਉਹਨਾਂ ਨੇ ਸਾਨੂੰ ਲਿਖ ਕੇ ਭੇਜਿਆ, ਅਸੀਂ ਆਪਣੀ ਡਿਊਟੀ ਕਰਨੀ ਆ।
ਨਹੀਂ, ਮੈਂ ਕਹਿ ਰਿਹਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਕਹਿ ਰਹੇ ਨੇ ਕਿ ਇਹ ਹੋਇਆ, ਇਹ ਕੀਤਾਗਾ, ਇਹ ਮਾੜਾ ਹੋਇਆ।
ਮੈਂ ਸਾਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜੋ ਸਾਨੂੰ ਲਿਖ ਕੇ ਭੇਜਿਆ, ਅਸੀਂ ਉਹਦੀ ਹੁਕਮਾਂ ਦੀ ਪਾਲਣਾ ਕਰਾਂਗੇ। ਸਾਡਾ ਕੰਮ ਇਹ ਨਹੀਂ ਉਹਨਾਂ ਦੀ ਘੋਖ ਕਰੀਏ, ਸਾਡਾ ਕੰਮ ਤਾਂ ਉਹ ਜਿਹੜੇ ਇੰਸੀਡੈਂਟ ਉਹਨੇ ਲਿਖਿਆ, ਜੋ ਤੁਸੀਂ ਵੀ ਕਹਿ ਰਹੇ ਹੋ ਕਿ ਅਸੀਂ ਉਸ ਇੰਸੀਡੈਂਟ ਦੀ ਘੋਖ ਕਰਕੇ ਹੀ ਜੋ ਸਾਡੀ ਰਿਪੋਰਟ ਹੈ ਉਹ ਮੀਡੀਆ ਸਾਹਮਣੇ ਵੀ ਆਏਗੀ, ਸਭ ਦੇ ਸਾਹਮਣੇ ਆਏਗੀ ਔਰ ਤੁਸੀਂ ਵੇਖੋਗੇ ਕਿ ਉਹ that will be based on total truth। ਕੋਈ ਇੱਧਰ ਦੀ ਕਰਦੀ ਹੋਈ, ਕਿਸੇ ਦਬਾਅ ਥੱਲੇ ਨਹੀਂ, ਕਿਸੇ ਪ੍ਰੈਸ਼ਰ ਥੱਲੇ ਨਹੀਂ, ਮੇਰੇ ਤੇ ਕਦੇ ਕਦੇ ਪ੍ਰੈਸ਼ਰ ਪਿਆ ਵੀ ਨਹੀਂ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਜਿਹੜੀ ਸਟੇਟਮੈਂਟ ਦਿੱਤੀ ਆ, ਕੀ ਉਹ ਫਿਰ ਤੁਹਾਡਾ ਜਿਹੜਾ ਪੂਰੇ ਨਿਯਮ ਕਾਨੂੰਨ ਸੀ ਉਹਨਾਂ ਦੇ ਖਿਲਾਫ ਆ?
ਨਹੀਂ, ਇਹ ਉਹ ਨਹੀਂ, ਨਹੀਂ, ਉਹ ਬਹੁਤ ਦੁਨੀਆ ਦੇ ਜੇ ਸਲਾਹ ਮਸ਼ਵਰੇ ਨਾਲ ਕਰਦੀ ਹੈ, ਜੋ ਉਹ ਪੂਰਾ ਬਹੁਤ ਵੱਡੀ ਇਨਵੋਲਵਮੈਂਟ ਹੁੰਦੀ ਹੈ ਇਹਦਾ SGPC।
ਕਿਉਂਕਿ SGPC ਪੁਆਇੰਟ ਕਰਦੀ ਹੈ, ਜਥੇਦਾਰਾਂ ਨੂੰ SGPC ਪੁਆਇੰਟ ਕਰਦੀ ਹੈ। ਨਹੀਂ, ਇਹਦਾ ਮਤਲਬ ਜਥੇਦਾਰ ਨੇ ਗਲਤ ਕੀਤਾ। ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਅਕਾਲੀ ਦਲ ਨੇ ਗਲਤ ਕੀਤਾ, ਅਕਾਲੀ ਦਲ ਦੇ ਲੀਡਰ ਕਿਉਂ ਗਏ, ਇਹਦਾ ਮਤਲਬ ਉਹ ਗਲਤ ਨਹੀਂ ਤੁਹਾਡੇ ਮੁਤਾਬਕ?
ਨਹੀਂ, ਮੈਂ ਨਹੀਂ ਕਹਿ ਰਿਹਾ, ਮੈਂ ਬਿਲਕੁਲ ਨਹੀਂ, ਮੈਂ ਬਿਲਕੁਲ ਨਹੀਂ ਕਹਿ ਰਿਹਾ, ਮੈਂ ਬਿਲਕੁਲ ਨਹੀਂ ਕਹਿ ਰਿਹਾ। ਜਥੇਦਾਰ ਸਾਹਿਬ ਸਾਡੇ ਤੋਂ ਬਹੁਤ ਉੱਚੇ ਨੇ, ਬਹੁਤ ਸਤਿਕਾਰਯੋਗ ਨੇ। ਉਹ ਪੰਜਾਂ ਸਿੰਘ ਸਾਹਿਬਾਨ 'ਚ ਬੈਠ ਕੇ ਜਿਹੜਾ ਆਪਣੇ ਰਾਏ ਦੇ ਦੇਣਗੇ। ਤਾਂ ਸਾਡੀ ਜਿਹੜੀ ਰਿਪੋਰਟ ਹੈ ਉਹ ਅਸੀਂ ਜਿਹੜੀ ਆ ਬਿਲਕੁਲ ਸਹੀ ਰਿਪੋਰਟ ਭੇਜਾਂਗੇ ਉਹਨਾਂ ਨੂੰ, ਜੋ ਸਾਡੀ ਡਿਊਟੀ ਹੈ ਉਹ ਅਸੀਂ ਕਰਾਂਗੇ।
ਨਹੀਂ, ਮੈਂ ਕਹਿ ਰਿਹਾ ਤੁਸੀਂ ਵੀ ਚੁੱਪ ਹੋ, ਅਕਾਲ ਤਖਤ ਦੇ ਜਥੇਦਾਰ ਵੀ ਚੁੱਪ ਨੇ, ਉਹ ਕਿਉਂ ਉਹ ਬੋਲੇ ਨੇ ਕਿ ਉਹ ਗਲਤ ਬੋਲੇ ਨੇ?
ਜੋ ਤੁਸੀਂ ਕਹਿ ਰਹੇ ਹੋ ਤੁਸੀਂ, ਮੈਂ ਨਹੀਂ ਚੁੱਪ, ਮੈਂ ਤਾਂ ਬੋਲ ਰਿਹਾ। ਨਹੀਂ, ਮੈਂ ਤਾਂ ਬੋਲ ਨਹੀਂ, ਮੈਂ ਨਹੀਂ ਕਹਿ ਸਕਦਾ ਵੀ ਉਹ ਗਲਤ ਬੋਲੇ, ਠੀਕ ਬੋਲੇ ਨੇ।
ਨਾ ਜਾਂ ਤਾਂ ਤੁਸੀਂ ਠੀਕ ਹੋ ਜਾਂ ਉਹ ਗਲਤ ਨੇ, ਜਾਂ ਉਹ ਠੀਕ ਨੇ ਤੁਸੀਂ ਗਲਤ ਹੋ।
ਮੈਂ ਨਹੀਂ ਕਹਿ ਰਿਹਾ, ਮੈਂ ਬਿਲਕੁਲ ਨਾ ਮੈਂ ਕਹਾ ਵੀ ਉਹ ਗਲਤ ਨੇ ਨਾ ਉਹ ਠੀਕ ਹੈ। ਉਹ ਬਹੁਤ ਵੱਡੇ ਨੇ, ਬੜੇ ਸਤਿਕਾਰਯੋਗ ਨੇ। ਉਹ ਮੀਟਿੰਗ ਉਹਨਾਂ ਦੀ ਹੋਣੀ ਹੈ, ਪੰਜ ਸਿੰਘ ਸਾਹਿਬਾਨ ਦੇ ਵਿੱਚ ਆਪਣੇ ਵਿਚਾਰ ਕਰਕੇ ਉਹ ਉਹਦੇ ਫੈਸਲਾ ਦੇਣਗੇ। ਅਸੀਂ ਤਾਂ ਸਾਡੀ ਡਿਊਟੀ ਰਿਪੋਰਟ ਦੇਣੀ, ਜੋ ਬੇਸਿਕ ਫੈਕਟਸ ਨੇ, ਗਰਾਊਂਡ ਰਿਐਲਿਟੀ ਹੈ, ਅਸੀਂ ਉਹਦੇ ਬਾਰੇ ਰਿਪੋਰਟ ਦਿਆਂਗੇ।
ਪਰ ਬਾਰ-ਬਾਰ ਕਹਿ,
ਮੈਂ ਤੁਹਾਡੇ ਰਾਹੀਂ ਸਾਰੇ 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 ਖਾਲਸਾ ਪੰਥ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿਹੜੀ ਰਿਪੋਰਟ ਦੇਗੀ ਸ਼੍ਰੋਮਣੀ ਕਮੇਟੀ, ਉਹ ਬਿਲਕੁਲ ਟਰੂਥ ਦੇ ਆਧਾਰ ਤੇ ਹੋਵੇਗੀ, ਸੱਚ ਦੇ ਆਧਾਰ ਤੇ ਹੋਏਗੀ, ਫੈਕਟਸ ਦੇ ਆਧਾਰ ਤੇ ਹੋਏਗੀ। ਉਹ 'ਚ ਕੋਈ ਇੱਧਰ ਉੱਧਰ ਨਹੀਂ, ਕੋਈ ਨਾ ਕੋਈ ਪ੍ਰੈਸ਼ਰ ਪਿਆ ਪਹਿਲਾਂ ਕਦੇ, ਨਾ ਮੇਰੇ ਤੇ ਕੋਈ ਪ੍ਰੈਸ਼ਰ ਪਾਉਣਾ।
ਪਰ ਲੋਕ ਕਹਿੰਦੇ ਕਿਉਂਕਿ ਦਿੱਲੀ ਚੋਣਾਂ ਨੇ, ਦਿੱਲੀ 'ਚ ਡੀਐਸਜੀਐਮਸੀ ਦੀਆਂ ਚੋਣਾਂ ਨੇ, ਇਸ ਕਰਕੇ ਗੱਲ ਗੋਲ ਕੀਤੀ ਜਾ ਰਹੀ ਹੈ। SGPC ਵੀ ਗੋਲ ਕਰ ਰਹੀ ਹੈ, ਤਖਤਾਂ ਦੇ ਜਥੇਦਾਰ ਵੀ ਗੱਲ ਗੋਲ ਕਰੀ ਜਾਂਦੇ ਨੇ।
ਤੁਹਾਡਾ ਜਿਹੜਾ ਦੋਸ਼ ਹੈ ਜਿਸ ਵੀ ਅਸੀਂ 100 ਨਹੀਂ 100 ਵੀ ਸਾਡੇ ਤੇ ਕੋਈ ਇਲਜ਼ਾਮ ਨਹੀਂ ਲੱਗਿਆ।
ਮੇਰਾ ਨਹੀਂ, ਲੋਕ ਕਹਿੰਦੇ ਨੇ, ਲੋਕ ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ ਇਹ।
ਤੁਸੀਂ ਬਿਲਕੁਲ ਮੈਂ ਵੀ ਪ੍ਰੈਸ ਪੜ੍ਹਦਾ। SGPC ਦਾ ਜਿੰਨਾ ਰੋਲ ਅਸੀਂ ਉਹ ਅਦਾ ਕਰ ਰਹੇ ਹਾਂ। ਇਹਦੇ ਨਾਲ ਦਿੱਲੀ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦਾ ਕੋਈ ਸੰਬੰਧ ਨਹੀਂ ਹੈ। ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਖਰਾ ਅਦਾਰਾ ਹੈ, ਉਹ ਵੱਖਰੀ ਆਪਣੀ ਚੋਣ ਕਰ ਰਹੇ, ਉਹਦੇ ਨਾਲ SGPC ਤੋਂ ਕੋਈ ਦਖਲਅੰਦਾਜ਼ੀ ਨਹੀਂ ਕਰਦੇ ਉਹਨਾਂ ਨਾਲ। ਇਹ ਉਹਨਾਂ ਦਾ ਕੰਮ ਉਹ ਕਰਦੇ ਨੇ। ਅਸੀਂ ਉਹ ਕਿਸੇ ਚੀਜ਼ ਨੂੰ ਨਿਸ਼ਾਨਾ ਰੱਖ ਕੇ ਨਹੀਂ ਕਰ ਰਹੇ। ਸਾਡੀ ਡਿਊਟੀ ਬਹਿਸ ਇੰਨੀ ਹੈ ਕਿ ਉੱਥੇ ਜੋ ਮੀਡੀਆ ਵਿੱਚ ਆਇਆ ਉਹਦੀ ਸਹੀ ਰਿਪੋਰਟ ਜਿਹੜੀ ਆ ਪਤਾ ਕਰਕੇ, ਫੈਕਟਸ ਪਤਾ ਕਰਕੇ ਉਹ ਅਸੀਂ ਦੇ ਲਿਆ, ਅਸੀਂ ਫੈਕਟਸ ਪਤਾ ਕਰਕੇ ਦੇ ਦਾਂਗੇ।
ਅਕਾਲੀ ਦਲ
ਸਾਡਾ ਰੋਲ ਤਾਂ SGPC ਦਾ, ਇਹ ਅਕਾਲੀ ਦਲ, ਮੈਂ SGPC ਦੀ ਗੱਲ ਕਰ ਰਿਹਾ, SGPC ਦਾ ਰੋਲ ਇੰਨਾ ਹੀ ਹੈ ਜਿਹੜਾ ਤੁਹਾਨੂੰ SGPC ਬਾਰੇ ਹੀ ਸਵਾਲ ਕਰਨਾ ਚਾਹੀਦਾ।
ਇਹ ਨੁਮਾਇੰਦਾ ਜਥੇਬੰਦੀ ਤੁਹਾਡੀ ਅਕਾਲੀ ਦਲ, ਮੈਂ ਕਹਿ ਰਿਹਾ ਕਿ ਅਕਾਲੀ ਦਲ ਪੰਥਕ ਪਾਰਟੀ ਹੈ।
ਮੈਂ ਕਹਿ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਡਿਊਟੀ ਅਸੀਂ ਉਹ ਕਰਾਂਗੇ। ਇਹ ਮੈਂ ਨਹੀਂ ਫੈਸਲਾ ਕਰਨਾ।
ਅਕਾਲੀ ਦਲ ਪੰਥਕ ਪਾਰਟੀ ਹੈ ਤੁਹਾਡੇ ਮੁਤਾਬਕ ਜਾਂ ਨਹੀਂ ਹੈ? ਅਕਾਲੀ ਦਲ ਪੰਥਕ ਪਾਰਟੀ ਮੰਨਦੇ ਹੋ ਨਹੀਂ ਮੰਨਦੇ?
ਨਹੀਂ, ਇਹਦਾ ਕੋਈ ਸਵਾਲ ਹੀ ਨਹੀਂ ਤੁਹਾਡਾ ਹੈ ਕਿ ਮੇਰੇ ਤੋਂ ਫੈਸਲਾ ਕਰਾਉਣਾ ਦਾ। ਇਹ ਸਭ ਦੁਨੀਆ ਜਾਣਦੀ ਆ, ਸਭ ਦੁਨੀਆ ਜਾਣਦੀ ਆ, ਪਰ ਮੇਰੀ ਡਿਊਟੀ ਆ, ਮੈਂ ਉਹ ਕਰਾਂਗਾ ਪੂਰੀ।
ਨਹੀਂ ਸਰ, ਤੁਸੀਂ ਅਕਾਲੀ ਦਲ ਨਾਲ ਜੁੜੇ ਰਹੇ ਹੋ, ਹੈਗੀ ਹੈ ਪੰਥਕ ਪਾਰਟੀ।
ਉਹਦੇ ਚ ਨਹੀਂ ਮੈਂ ਕਹਿ ਨੈਤਿਕ, ਫਿਰ
ਤੁਹਾਨੂੰ ਲੱਗਦਾ ਨੈਤਿਕ ਤੌਰ ਦੇ ਉੱਤੇ ਜੇ ਅਕਾਲੀ ਦਲ ਪੰਥਕ ਪਾਰਟੀ ਹੈ, ਨੈਤਿਕ ਤੌਰ ਦੇ ਉੱਤੇ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਕਿ
ਨੈਤਿਕਤਾ ਜਿਹੜੀ ਸ਼੍ਰੋਮਣੀ ਕਮੇਟੀ ਦੀ ਨੈਤਿਕਤਾ ਇਹ ਆ ਵੀ ਜੋ ਸਾਨੂੰ ਉਹਨਾਂ ਨੇ ਚਿੱਠੀ ਲਿਖੀ ਆ ਉਹਦੀ ਸਹੀ ਰਿਪੋਰਟ ਅਸੀਂ ਪੇਸ਼ ਕਰਦੇ। ਸ਼੍ਰੋਮਣੀ ਕਮੇਟੀ ਦੀ ਮੋਰਲਿਟੀ ਜਿਹੜੀ ਆ ਇੱਥੇ ਤੱਕ।
ਨਹੀਂ? ਤੁਸੀਂ ਅਕਾਲੀ ਦਲ ਬਾਰੇ ਕਿਉਂ ਨਹੀਂ ਬੋਲ ਰਹੇ?
ਮੈਂ ਅਕਾਲੀ ਦਲ ਮੈਂ ਅਕਾਲੀ ਦਲ ਮੈਂ ਬਿਲਕੁਲ ਨਹੀਂ ਬੋਲਦਾ, ਮੈਂ ਕਿਸੇ ਬੋਲੇ ਨਹੀਂ।
ਜੇ ਤੁਸੀਂ ਕਾਂਗਰਸ ਬਾਰੇ ਬੋਲ ਸਕਦੇ ਹੋ, ਹੋਰਾਂ ਪਾਰਟੀਆਂ ਬਾਰੇ ਬੋਲ ਸਕਦੇ ਹੋ।
ਮੈਂ ਤਾਂ ਉੱਥੇ ਮੈਂ ਤਾਂ ਕਿਹਾ ਜੋ ਸਾਨੂੰ ਚਿੱਠੀ ਲਿਖੀ ਆ ਉਹਦੀ ਰਿਪੋਰਟ ਤਿਆਰ ਕਰਕੇ ਦੇ ਦਾਂਗੇ। ਮੈਂ ਤਾਂ ਇਹ ਕਿਹਾ, ਮੈਂ ਤਾਂ ਕਾਂਗਰਸ ਦਾ ਨਹੀਂ ਲਿਆ, ਤੁਸੀਂ ਕਾਂਗਰਸ ਆਪੇ ਰਿਪੋਰਟ ਕਰ ਰਹੇ ਹੋ।
ਨਹੀਂ, ਇਸੇ ਗੱਲ ਨਹੀਂ, ਪਹਿਲਾਂ ਬੋਲਦੇ ਹੋ ਤੁਸੀਂ, ਬਹੁਤ ਸਾਰੇ ਭਾਸ਼ਣਾਂ 'ਚ ਮੈਂ ਦੇਖਿਆ ਹੈਗਾ, ਬਹੁਤ ਸਾਰੇ ਭਾਸ਼ਣਾਂ ਦੇ ਅੰਦਰ ਬਹੁਤ ਸਾਰੀਆਂ ਥਾਵਾਂ
ਨਹੀਂ ਬੋਲੇ, ਨਹੀਂ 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 ਕਰਦੇ, ਨਹੀਂ ਨਹੀਂ, ਕਾਂਗਰਸ ਦੇ ਖਿਲਾਫ ਬਿਲਕੁਲ ਨਹੀਂ ਬੋਲੇ।
ਜੋ ਸਿੱਖਾਂ ਦੇ ਉੱਤੇ ਤੁਸੀਂ ਕਿਹਾ ਕਾਂਗਰਸ ਪਾਰਟੀ ਨੇ ਜੋ ਕੀਤਾ ਸਿੱਖਾਂ,
ਨਹੀਂ, ਜੋ ਤੁਸੀਂ ਕਹਿੰਦੇ ਇਹ ਕਾਂਗਰਸ ਦਾ ਹੈ, ਜੇ ਸਰਕਾਰ ਨੇ ਅਕਾਲ ਤਖਤ ਢਾਇਆ, ਇਹ ਕਾਂਗਰਸ ਦੇ ਖਿਲਾਫ ਹੈ। ਸਰਕਾਰ, ਕੇਂਦਰ ਸਰਕਾਰ ਨੇ ਢਾਇਆ, ਉਹ ਐਵਰੀਬਾਡੀ ਨੋਜ਼ ਕਿਹਨੇ ਢਾਇਆ। ਇਹ ਕਿਹੜੀ ਗੱਲ ਹੈ? ਇੱਕ ਪਾਰਟੀ ਇਹ ਪਾਰਟੀ ਦੀ ਗੱਲ ਨਹੀਂ ਹੈ ਜੀ, ਇਹ ਕੋਈ ਪਾਰਟੀ ਦੀ ਗੱਲ ਹੈ, ਇਹ ਤਾਂ ਦੁਨੀਆ ਜਾਣਦੀ ਹੈ।
ਮੈਂ ਇਹੀ ਕਹਿ ਰਿਹਾ ਕਿ ਜਦੋਂ ਤੁਸੀਂ ਨਹੀਂ ਮੈਂ
It's a matter of ਨਹੀਂ, it's a matter of history, everybody knows, all the world over people know ਕਿ ਅਕਾਲ ਤਖਤ ਤਹਿਸ ਕੀਤਾ ਗਿਆ ਸੀ।
ਨਹੀਂ, SGPC ਦੇ ਪ੍ਰਧਾਨ ਤੇ ਕੋਈ ਬੈਨ ਤਾਂ ਨਹੀਂ ਕਿ ਪਾਰਟੀ ਖਿਲਾਫ ਨਹੀਂ ਬੋਲਣਾ? SGPC ਦੇ ਪ੍ਰਧਾਨ ਤੇ ਕੋਈ ਬੈਨ ਤਾਂ ਨਹੀਂ ਹੈਗਾ ਕਿ ਪਾਰਟੀ ਖਿਲਾਫ ਨਹੀਂ ਬੋਲਣਾ?
ਨਹੀਂ, ਪਰ ਅਕਾਲ ਤਖਤ ਜਿਹੜਾ SGPC ਦਾ ਪ੍ਰਧਾਨ ਆ, ਉਹਨੂੰ ਆਪਣੇ ਦਾਇਰੇ ਅੰਦਰ ਰਹਿ ਕੇ ਹੀ ਕੰਮ ਕਰਨਾ ਚਾਹੀਦਾ। ਜਿੰਨਾ ਚਿਰ ਮੈਂ ਪ੍ਰਧਾਨ ਆ, ਓਨਾ ਚਿਰ ਮੈਂ ਸ਼੍ਰੋਮਣੀ ਕਮੇਟੀ ਦੀ ਡਿਊਟੀ ਮੈਂ ਉਹ ਕਰਾਂਗਾ।
ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮੱਕੜ ਹੁੰਦੇ ਸੀ, ਉਹ ਲਗਾਤਾਰ ਬੋਲਦੇ ਸੀ ਖੁੱਲ੍ਹ ਕੇ।
ਮੈਂ ਮੱਕੜ ਸਾਹਿਬ ਦੀ ਕੋਈ ਕਮੈਂਟ ਨਹੀਂ ਕਰਦਾ ਜੀ। ਮੱਕੜ ਸਾਹਿਬ ਮੇਰੇ ਸਤਿਕਾਰਯੋਗ ਨੇ, ਮੇਰੇ ਤੋਂ 11 ਸਾਲ ਉਹ ਪ੍ਰਧਾਨ, 7 ਸਾਲ ਪ੍ਰਧਾਨ।
ਇਹੀ ਮੈਂ ਤਾਂ
ਨਹੀਂ, ਮੈਂ ਕਿਸੇ ਦਾ ਕਮੈਂਟ ਹੀ ਨਹੀਂ ਕਰਦਾ, ਉਹ ਆਪਣੇ ਤੇ ਨਹੀਂ ਨਹੀਂ ਬਾਰ
ਬਡੂੰਗਰ ਸਾਹਿਬ, ਇੱਕ ਗੱਲ ਵਾਰ-ਵਾਰ ਕਹੀ ਜਾਂਦੀ ਹੈ ਕਿ ਤੁਸੀਂ ਤਾਂ ਨਹੀਂ ਬੋਲਦੇ, ਕਿਤੇ ਨਾ ਕਿਤੇ ਉਹ ਜਿਹੜਾ ਗਲਬਾ ਅਕਾਲੀ ਦਲ ਦਾ, ਚਾਹੇ ਅਕਾਲ ਤਖਤ ਦੇ ਉੱਤੇ ਚਾਹੇ SGPC ਦੇ ਪ੍ਰਧਾਨ ਤੇ, ਕਿਉਂਕਿ ਤੁਹਾਡੀ ਅਪਾਇੰਟਮੈਂਟ ਉਹ ਕਰਦੇ ਨੇ, ਉਹਨਾਂ ਨਾਲ ਤੁਹਾਡਾ ਸੰਬੰਧ ਹੁੰਦਾ, ਇਸ ਕਰਕੇ ਤੁਸੀਂ ਬੋਲਦੇ ਹੀ ਨਹੀਂ।
ਜਿਹੜੇ ਦੇਖੋ, ਨਹੀਂ, ਮੇਰੀ ਪੁਆਇੰਟ ਨਹੀਂ ਤੁਹਾਨੂੰ ਤੁਸੀਂ ਨਹੀਂ, ਤੁਹਾਡੀ ਮਿਸਕਨਸੈਪਸ਼ਨ ਹੈ। ਮੈਂਬਰ ਸਾਹਿਬਾਨ ਇਕੱਠੇ ਹੁੰਦੇ, ਮੀਟਿੰਗ ਹੁੰਦੀ, ਆਪਣੀ ਰਾਏ ਦਿੰਦੇ ਨੇ, ਉਹਦੇ ਬਾਅਦ ਜਿਹਦੇ ਕੰਸੈਂਸਸ ਬਣਦਾ ਉਸ ਬੰਦੇ ਨੂੰ ਪ੍ਰਧਾਨ ਬਣਾਇਆ ਜਾਂਦਾ।
ਕਿਉਂਕਿ ਪੰਥ ਦਾ ਐਡਾ ਵੱਡਾ ਮਸਲਾ ਇੱਥੇ ਮੁੰਡੇ, ਤੁਹਾਨੂੰ ਪਤਾ ਮੁੰਡੇ ਮਰੇ, 4 ਮੁੰਡੇ ਮਰੇ ਉਸ ਦੌਰ ਦੇ ਅੰਦਰ ਜਦੋਂ 2007 ਦਾ ਹੁਕਮਨਾਮਾ ਆਇਆ ਅਕਾਲ ਤਖਤ ਸਾਹਿਬ ਵੱਲੋਂ, ਸਾਰੀ SGPC ਉਹਦੇ ਚ ਇਨਵੋਲਵ ਸੀ, ਡੇਰੇ ਦੇ ਖਿਲਾਫ ਲੜਾਈ ਲੜੀ, ਮੁੰਡੇ ਮਰਵਾ ਕੇ ਹੁਣ ਮਤਲਬ ਤੁਸੀਂ ਬੋਲਣ ਨੂੰ ਤਿਆਰ ਨਹੀਂ।
ਨਹੀਂ, ਪਰ ਤੁਹਾਡਾ ਨਹੀਂ, ਤੁਹਾਡਾ ਅੱਜ ਸੰਬੰਧ ਹੈ ਉਹ ਹੈ ਕਿ ਜਿਹੜਾ ਪਿਛਲੇ ਦਿਨੀ ਜੋ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਦੇ ਲੀਡਰ ਉੱਥੇ ਗਏ, ਉਹ ਅਸੀਂ ਪੜਤਾਲ ਕਰਕੇ ਅਸੀਂ ਉਹਦੀ ਰਿਪੋਰਟ ਦੇ ਦਾਂਗੇ।
SGPC ਅਕਾਲ ਤਖਤ ਬੋਲੇ ਇਸ ਮਸਲੇ ਤੇ?
ਇਹ ਨਹੀਂ ਹੈ, ਨਹੀਂ ਹੈ।
ਤੇ ਉਹਦੀ ਹਿਸਟਰੀ ਇਹ ਹੈ ਨਾ ਕਿ 2007 ਹੁਕਮਨਾਮਾ ਆਇਆ, ਹੁਕਮਨਾਮੇ ਤੋਂ ਬਾਅਦ ਵੱਡੀ ਲੜਾਈ ਹੋਈ, ਸਿੱਖਾਂ ਦੇ 4 ਮੁੰਡੇ ਮਰ ਗਏ,
ਇਹ ਹਿਸਟਰੀ ਦੇਖਣਾ ਨਹੀਂ, ਹਿਸਟਰੀ ਦੇਖਣਾ ਮੇਰਾ ਕੰਮ ਨਹੀਂ, ਹਿਸਟਰੀ ਦਾ ਜਥੇਦਾਰ ਸਾਹਿਬਾਨ ਦੇਖਣਗੇ, ਇਹ ਤਾਂ ਉਹਨਾਂ ਦਾ ਕੰਮ ਹੈ, ਲੋਕ ਦੇਖਣਗੇ। SGPC ਦਾ ਜਿਹੜਾ ਉਹ ਲਿਮਟਡ ਰੋਲ ਹੈ, ਉਹ ਅਸੀਂ ਜਦੋਂ ਬਿਲਕੁਲ ਠੀਕ ਇਮਾਨਦਾਰੀ ਨਾਲ ਪਲੇ ਕਰਾਂਗੇ।
SGPC ਕੁਝ ਬੋਲੇਗੀ ਨਹੀਂ। ਮੰਨ ਲਓ ਤੁਹਾਨੂੰ ਨੈਤਿਕ ਤੌਰ ਤੇ
ਇਹ ਵੀ ਤਾਂ ਬੋਲੇਗੀ ਨਾ, ਇਹ ਵੀ ਜੋ ਨੈਤਿਕਤਾ ਇਹ ਆ ਕਿ ਜੋ ਅਸੀਂ ਰਿਪੋਰਟ ਆ ਉਹ ਸਹੀ ਦਿਆਂਗੇ, ਬਿਲਕੁਲ ਬੇਸਡ ਔਨ ਟਰੂਥ। ਇੰਨੀ ਇਹ ਨੈਤਿਕਤਾ
ਤੁਹਾਨੂੰ ਪਹਿਲੇ ਜਿਹੜਾ ਸਾਰਾ ਪੰਜਾਬ ਨਜ਼ਰ ਆ ਰਿਹਾ, ਸਾਰੇ ਪੰਥ ਨੂੰ ਨਜ਼ਰ ਆ ਰਿਹਾ, ਗਿਆਨੀ ਗੁਰਮੁਖ ਸਿੰਘ ਨੂੰ ਜੋ ਗੱਲ ਨਜ਼ਰ ਆ ਰਹੀ ਹੈ, ਤੁਹਾਨੂੰ ਕਿਉਂ ਨਹੀਂ ਨਜ਼ਰ ਆ ਰਹੀ ਉਹ?
ਜਿਹੜਾ ਸਾਡੇ ਮੈਂ ਤਾਂ ਕਹਿ ਰਿਹਾ ਜੋ ਮੈਂ ਪੜਤਾਲ ਮੈਂ ਕਰ ਰਹੀ ਹਾਂ, ਜੇ ਪੜਤਾਲੀਆ ਜਿਹੜੀ ਸੰਸਥਾ ਹੈਗੀ ਆ, ਜੇ ਉਹੀ ਪਹਿਲਾਂ ਦੱਸ ਦੇਗੀ ਫਿਰ ਪਤਾ ਜੀ।
ਜਥੇਦਾਰ ਸਾਹਿਬ ਨੇ ਤਾਂ ਪੜਤਾਲ ਕਰਕੇ ਬੋਲਿਆ ਹੋਊਗਾ, ਬਿਨਾਂ ਪੜਤਾਲ ਤੋਂ ਥੋੜੀ ਬੋਲਿਆ।
ਮੈਂ ਜਥੇਦਾਰ ਸਾਹਿਬ ਤੇ ਮੈਂ ਬਿਲਕੁਲ ਕੁਝ ਨਹੀਂ ਕਹਿਣਾ ਚਾਹਾਂਗਾ।
ਗਿਆਨੀ ਗੁਰਮੁਖ ਸਿੰਘ ਜੀ ਨੇ ਬੋਲਿਆ
ਉਹ ਬੜੇ ਸਤਿਕਾਰਯੋਗ, ਸਭ ਤੋਂ ਉੱਚੇ ਨੇ। ਉਹਨਾਂ ਦੇ ਜਿਹੜਾ ਜੇ ਸਿੰਘ ਸਾਹਿਬ ਦਾ ਹੁਕਮ ਜੋ ਆਏਗਾ ਉਹ ਸਾਰੇ ਪਤਾ।
ਨਹੀਂ, ਉਹਨਾਂ ਨੇ ਪੜਤਾਲ ਕਰਕੇ ਬੋਲਿਆ ਹੋਊ ਨਾ, ਉਹਨਾਂ ਨੇ ਪੜਤਾਲ ਕਰਕੇ ਬੋਲਿਆ ਹੋਊ।
ਇਹ ਕੋਈ ਜਿਹੜੇ
ਜਦੋਂ ਉਹਨਾਂ ਨੇ ਬੋਲਿਆ ਕਿ ਇਹ ਗਲਤ ਆ, ਡੇਰੇ ਤੇ ਨਹੀਂ, ਡੇਰੇਦਾਰ ਨੂੰ ਉਹਨਾਂ ਨੇ ਕਿਹਾ ਕਿ ਨਖੱਟੂ ਆ, ਡੇਰੇ ਤੇ ਨਹੀਂ ਜਾਣਾ ਚਾਹੀਦਾ, ਅਕਾਲੀ ਦਲ ਦੇ ਲੋਕ ਗਏ ਨੇ, ਅਕਾਲੀ ਦਲ ਨੇ ਆਪਣਾ ਕਿਰਦਾਰ ਗਵਾ ਲਿਆ, ਇਹ ਗੱਲਾਂ ਗਿਆਨੀ ਗੁਰਮੁਖ ਸਿੰਘ ਨੇ ਕਹੀਆਂ ਨੇ, ਕੀ ਉਹ ਗਲਤ ਨੇ?
ਜਥੇਦਾਰ ਸਾਹਿਬ ਦੇ ਨਹੀਂ, ਜਥੇਦਾਰ ਸਾਹਿਬ ਦੇ ਕਮੈਂਟਸ ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ, ਮੈਂ ਟਿੱਪਣੀ ਕਰ ਸਕਦਾ।
ਉਹਨਾਂ ਨੇ ਪੜਤਾਲ ਕੀਤੀ ਬਿਨਾਂ ਕਿਉਂ ਬੋਲਤਾ?
ਉਹ ਸਿੰਘ ਸਾਹਿਬ ਨੇ, ਮੈਨੂੰ ਨਹੀਂ ਪਤਾ, ਇਹ ਤਾਂ ਉਹਨਾਂ ਨੂੰ ਪੁੱਛੋ ਦੇ ਸਕਦੇ।
ਉਹਨਾਂ ਨੇ ਪੜਤਾਲ ਕੀਤੀ ਜਾਂ ਨਹੀਂ ਕੀਤੀ ਤੁਹਾਨੂੰ ਲੱਗਦਾ?
ਇਹ ਤਾਂ ਸਿੰਘ ਸਾਹਿਬ ਨੂੰ ਪੁੱਛੋ ਵੀ ਉਹਨੇ ਪੜਤਾਲ ਕੀਤੀ ਨਹੀਂ ਕੀਤੀ। ਪਰ ਮੈਂ ਉਹਦੇ ਜੋ ਮੇਰੀ ਡਿਊਟੀ ਮੈਂ ਉਹ ਕਰਾਂਗਾ, ਉਹ ਪੂਰੀ ਇਮਾਨਦਾਰੀ ਕਰਾਂਗਾ, ਉਹਦੀ ਪੂਰੀ ਨੈਤਿਕਤਾ, ਜੇ ਤੁਸੀਂ ਗੱਲ ਕਰੋ ਪੂਰੀ ਨੈਤਿਕਤਾ ਹੋਏਗੀ, ਬੇਸਡ ਔਨ ਟਰੂਥ ਹੋਏਗੀ, ਬੇਸਡ ਔਨ ਫੈਕਟਸ ਹੋਏਗੀ, ਬੇਸਡ ਔਨ ਗਰਾਊਂਡ ਰਿਐਲਿਟੀਜ਼ ਹੋਏਗੀ ਜਿਹੜੀ ਅਸੀਂ ਰਿਪੋਰਟ ਦੇਵਾਂਗੇ। ਸਾਡਾ ਰੋਲ ਉਨਾ ਹੀ ਲਿਮਟਡ ਹੈ ਐਜ਼ ਪ੍ਰੈਜ਼ੀਡੈਂਟ SGPC। ਅਸੀਂ ਕਮੇਟੀ ਬਣਾਤੀ
ਜੇ ਅਕਾਲੀ ਦਲ ਦੇ ਜਿਹੜੇ MLA ਜਿਹੜੇ ਗਏ ਉੱਥੇ, ਜਿਨ੍ਹਾਂ ਦੇ ਅੰਦਰ ਮਲੂਕਾ ਨੇ, ਜਨਮੇਜਾ ਸੇਖੋਂ ਨੇ, ਜੇ ਇਹ ਦੋਸ਼ੀ ਪਾਏ ਜਾਂਦੇ ਨੇ ਤਾਂ ਕੀ ਅਕਾਲੀ ਦਲ ਵੀ ਉਹਦੇ ਲਈ ਦੋਸ਼ੀ ਹੈ?
ਨਹੀਂ। How do you pre conceive ਦੋਸ਼ੀ ਪਾਏ ਜਾਂਦੇ ਨਹੀਂ ਪਾਏ ਜਾਂਦੇ ਅਕਾਲੀ ਦਲ, ਇਹ ਸਵਾਲ ਮੇਰੇ ਤੇ ਤਾਂ ਨਹੀਂ ਹੋਣਾ ਚਾਹੀਦਾ। ਮੈਂ ਤਾਂ ਜੋ ਸ਼੍ਰੋਮਣੀ ਕਮੇਟੀ ਦਾ ਕੰਮ ਮੈਂ ਉਹ ਕਰਾਂਗਾ। ਅਸੀਂ ਪੜਤਾਲ ਕਰਾਂਗੇ, ਪੜਤਾਲ ਦੀ ਰਿਪੋਰਟ ਦਿਆਂਗੇ।
ਤੁਹਾਨੂੰ ਲੱਗਦਾ ਕੀ ਹੈ ਜੇ ਦੋਸ਼ੀ ਪਾਏ ਜਾਂਦੇ ਨੇ?
ਸਾਡਾ ਨਹੀਂ ਲੱਗਦੀ, ਲੱਗਣ ਦੀ ਗੱਲ ਹੀ ਨਹੀਂ।
ਤਾਂ ਇੱਕ ਨੈਤਿਕ ਤੌਰ ਤੇ ਇੱਕ ਸਿੱਖ ਨੂੰ ਤਾਂ ਲੱਗਦਾ ਹੋਣਾ, ਸਿੱਖਾਂ ਦੇ ਹਿਰਦੇ ਵਲੂੰਧਰੇ, ਸਿੱਖਾਂ ਨੇ ਕਿਹਾ ਕਿ ਸਾਨੂੰ
ਕਿਸ ਤਰ੍ਹਾਂ ਨੈਤਿਕਤਾ? ਮੇਰੀ ਤੁਸੀਂ ਨੈਤਿਕਤਾ ਦੇ ਪਹਿਲਾਂ ਦੇ ਨੈਤਿਕਤਾ ਦੇ ਹੱਥ ਸਮਝਦਾ ਯਤਨ ਕਰੋ।
ਪਹਿਲਾਂ ਹੁਕਮ ਦਿੱਤਾ, ਅਸੀਂ ਜੋ ਕਿਹਾ ਅਸੀਂ ਕੀਤਾ।
ਨਹੀਂ, ਮੇਰਾ ਨਹੀਂ, ਮੈਂ ਮੇਰਾ ਐਜ਼ ਪ੍ਰੈਜ਼ੀਡੈਂਟ SGPC ਜੋ ਮੇਰੀ ਡਿਊਟੀ ਹੈ ਮੈਂ ਉਹ ਕਰਾਂਗਾ, ਤੇ ਮੈਂ ਜਿਹੜੀ ਪੜਤਾਲ ਮੈਂ ਕਰਾਉਣੀ ਆ ਤੇ ਮੈਂ ਉਹਦੇ ਪਹਿਲੇ ਕਮੈਂਟ ਕਰਾਂਗਾ ਤਾਂ ਮੇਰੇ ਲਈ ਉਹ ਇਮੋਰਲ ਹੋਏਗਾ, ਅਨੈਤਿਕ ਹੋਏਗੀ ਗੱਲ।
ਹੁਣ ਤੁਸੀਂ ਇੱਕ ਸਿੱਖ ਦੇ ਤੌਰ ਦੇ ਉੱਤੇ ਕੀ ਸੋਚਦੇ ਹੋ? ਇੱਕ ਸਿੱਖ ਦੇ ਤੌਰ ਤੇ ਕੀ ਸੋਚਦੇ ਹੋ ਤੁਸੀਂ?
ਇਸ ਲਈ ਨਹੀਂ ਉਹ ਗਏ ਨਹੀਂ, ਇਹ ਤਾਂ ਦੇਖਾਂਗੇ ਨਾ ਹੁਣ ਗਏ ਨਹੀਂ ਗਏ, ਇਹ ਤਾਂ ਦੇਖਾਂਗੇ ਹੁਣ ਜੇ ਪੜਤਾਲ ਸਾਡੇ ਤੇ ਆ ਗਈ।
ਨਹੀਂ, ਇਹ ਮੋਰਲ ਨਹੀਂ ਗਾ ਕਿ ਡੇਰੇ ਦੇ ਉੱਤੇ ਉਹ ਗਏ, ਇਹ ਮੋਰਲ ਨਹੀਂ ਹੈਗਾ, ਇਹ ਨੈਤਿਕ ਨਹੀਂ ਹੈਗਾ। ਮੈਂ ਵੀ ਇਹੀ ਕਹਿੰਦਾ, ਜੇ ਮੰਨ ਲਓ, ਜੇ ਮੈਂ ਕਹਿੰਦਾ ਜੇ ਜਾਂਦੇ ਨੇ, ਇਹਦਾ ਮਤਲਬ ਗਏ ਨਹੀਂ।
ਜੇ ਕਿਉਂ ਮੰਨ ਲਈਏ, ਜੇ ਮੈਂ ਪੜਤਾਲ ਮੈਂ ਕਰਨੀ, ਮੈਂ ਪਹਿਲਾਂ ਹੀ ਮੰਨ ਲਾਂ ਤੇ ਕਿਉਂ ਨਹੀਂ, ਮੈਂ ਪਹਿਲਾਂ ਕਿਉਂ ਮੰਨ ਲਈਏ? ਜੇ ਮੈਂ ਪੜਤਾਲ ਹੀ ਕਰਨੀ ਆ, ਜੇ ਫਿਰ ਪੜਤਾਲ ਕਾਹਦੀ ਹੋਈ? ਜੇ ਪਹਿਲਾਂ ਮੈਂ ਮੰਨ ਕੇ ਚੱਲਾਂਗਾ, ਮੈਂ ਮੰਨ ਕੇ ਨਹੀਂ ਚੱਲਾਂਗਾ ਕੋਈ ਮੇਰੇ ਮੈਂ ਇਹ ਲੈ ਕੇ ਚੱਲਾਂਗੇ ਆ ਸੀਗਾ ਉਹ ਜੋ ਉੱਥੇ ਗਰਾਊਂਡ ਰਿਐਲਿਟੀ ਦੇ ਗਰਾਊਂਡ ਫੈਕਟਸ ਨੇ, ਉਹ ਤਾਂ ਮੀਡੀਆ ਦੇ ਨੇ, ਵੀਡੀਓ ਕਲਿੱਪਸ ਨੇ ਜਾਂ ਲੋਕ ਨੇ, ਉਹਨਾਂ ਤੋਂ ਪੁੱਛ ਕੇ ਜੋ ਵੀ ਜੇ ਨੈਤਿਕਤਾ ਇਹਦੇ ਵਿੱਚ ਹੈ ਕਿ ਅਸੀਂ ਉਹ ਰਿਪੋਰਟ ਸਹੀ ਦਈਏ, ਬਾਕੀ ਆਲੇ ਦੁਆਲੇ ਉਹ ਮੇਰੇ ਦਾਇਰੇ 'ਚ ਨਹੀਂ ਹੁੰਦਾ ਹੈ, ਉਹ ਮੈਂ ਕਰਾਂਗੇ।
ਲੋਕ ਕਹਿੰਦੇ ਬਾਦਲ ਸਾਹਿਬ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ, ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ
ਮੈਂ ਇਹ ਲੋਕ ਕਹਿੰਦੇ ਇਹਦੇ ਨਾਲ ਤਾਂ ਕੋਈ ਸੰਬੰਧ ਨਹੀਂ, ਇਹਦੇ ਨਾਲ ਕੋਈ ਸੰਬੰਧ ਹੀ ਨਹੀਂ ਹੈ।
ਤੇ ਉਹ ਕਹਿੰਦੇ ਕਿ ਫਖਰੇ ਕੌਮ ਦਾ ਅਵਾਰਡ SGPC, ਅਕਾਲ ਤਖਤ ਸਾਹਿਬ, ਸਾਰੇ ਤੁਸੀਂ ਪ੍ਰਧਾਨ ਮੱਕੜ ਸਾਹਿਬ ਵੀ ਉੱਥੇ ਉਦੋਂ ਨਹੀਂ ਸੀਗੇ।
ਨਹੀਂ, ਸ਼੍ਰੋਮਣੀ ਕਮੇਟੀ ਨੇ ਦਿੱਤਾ ਹੈ ਉਹ ਕਹਾ ਤਾਂ
ਮੱਕੜ ਤੁਸੀਂ ਰਿਪਰੈਜ਼ੈਂਟੇਟਿਵ ਤਾਂ SGPC ਦੇ ਹੈਗੇ ਸੀ ਨਾ।
ਨਹੀਂ, ਮੈਨੂੰ ਪਤਾ ਜਿਹੜਾ ਮੱਕੜ ਸਾਹਿਬ ਦਾ ਸਵਾਲ, ਜਿਹੜਾ ਮੱਕੜ ਸਾਹਿਬ ਨੂੰ ਕਹੋ ਜੇ ਉਹ ਦਿੱਤਾ ਉਹ ਸਿੰਘ ਸਾਹਿਬ ਨੇ ਦਿੱਤਾ, ਉਹ ਸਿੰਘ ਸਾਹਿਬ ਨੂੰ ਪੁੱਛ ਲਓ।
ਨਹੀਂ, ਜਥੇਬੰਦੀ ਤਾਂ ਦੇਖੋ SGPC ਤਾਂ ਤੁਹਾਡੀ ਆਰਗੇਨਾਈਜੇਸ਼ਨ ਹੀ ਹੈ ਨਾ, ਉਹਦੇ ਪ੍ਰਧਾਨ ਉੱਥੇ ਸੀ।
ਪਰ
ਉਹ ਲੋਕ ਕਹਿ ਰਹੇ ਆ ਕਿ ਫਖਰੇ ਕੌਮ ਦਾ ਅਵਾਰਡ ਦਿੱਤਾ ਤੇ ਕੌਮ ਨੂੰ ਜਾ ਕੇ ਡੇਰੇ ਦੇ ਪੈਰਾਂ 'ਚ ਰੋਲਤਾ।
ਮੈਨੂੰ ਨਹੀਂ ਪਤਾ, ਲੋਕ ਕਹਿੰਦੇ ਕਿ ਮੈਂ ਕਹਿ ਰਿਹਾ ਜਿਹੜਾ ਜਥੇਦਾਰ ਸਾਹਿਬ ਨੇ ਪਹਿਲਾਂ ਨੇ ਕੰਮ ਕੀਤਾ ਉਹਦੇ ਲਈ ਜਵਾਬ ਉਹਨਾਂ ਕੋਲ ਪੁੱਛੋ, ਜਾਂ ਸਿੰਘ ਸਾਹਿਬਾਨ ਨੇ ਕੀਤਾ ਉਹਨਾਂ ਮੇਰਾ ਮੈਂ ਮੌਜੂਦਾ ਜੋ ਸਥਿਤੀ ਹੈ ਉਹਦੇ ਬਾਰੇ ਮੇਰਾ ਕੰਮ ਇਹ ਹੈ ਕਿ ਮੈਂ ਪੜਤਾਲ ਕਰਾ ਕੇ ਪੂਰੀ ਜਿਹੜੀ ਉਹਨੂੰ ਨੈਤਿਕ ਦੇ ਆਧਾਰ ਤੇ ਰਿਪੋਰਟ ਦੇਣਾ ਚਾਹੀਦੀ।
ਪੜਤਾਲ ਕਿੱਥੇ ਕੁ ਗਈ ਹੈ ਹੁਣ ਤੁਹਾਡੀ?
ਅਜੇ ਤਾਂ ਹੁਣ ਕਮੇਟੀ ਅੱਜ ਬਣਾਈ ਆ, ਇਕੱਠੇ ਹੋਣਗੇ, ਜਾਣਗੇ। ਇਹ ਤਾਂ ਟੈਲੀਫੋਨ ਤੇ ਨਹੀਂ ਹੁੰਦੀ, ਜਾ ਕੇ ਲੋਕਾਂ ਨੂੰ ਇੰਟਰਵਿਊ ਕਰਨੀ ਹੁੰਦੀ ਹੈ, ਮਿਲਣਾ ਹੁੰਦਾ, ਵੀਡੀਓ ਕਲਿੱਪਿੰਗ ਦੇਖਣ ਤੁਹਾਡੇ ਤੁਹਾਨੂੰ ਮਿਲਣਗੇ।
ਡੇਰੇ ਨਾਲ ਕੋਈ ਰਿਸ਼ਤਾ ਰੱਖਣਾ ਚਾਹੀਦਾ ਸਿੱਖਾਂ ਨੂੰ ਜਾਂ ਨਹੀਂ ਰੱਖਣਾ ਚਾਹੀਦਾ?
ਤੁਸੀਂ ਇਹ ਸਵਾਲ ਨਹੀਂ ਉਹਦੇ ਨਾਲ ਜੁੜਿਆ ਹੋਇਆ।
ਇੱਕ ਸਿੱਖ ਦੇ ਤੌਰ ਤੇ ਤੁਹਾਨੂੰ ਕੀ ਲੱਗਦਾ ਗਾ?
ਨਹੀਂ ਨਹੀਂ ਨਹੀਂ, ਤੁਹਾਨੂੰ ਸਵਾਲ ਹੀ ਨਹੀਂ ਪਤਾ ਤੁਹਾਨੂੰ ਵੀ ਸਵਾਲ ਕੀ ਕਰਨੇ ਨੇ।
ਤੇ ਮੈਂ ਕਹਿ ਰਿਹਾ ਕਿ ਡੇਰੇ ਨਾਲ ਜਿਹੜਾ ਇੱਕ ਰਿਸ਼ਤਾ ਜੁੜਿਆ, ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਗਾ, ਇੱਕ ਸਿੱਖ ਤਾਂ ਹੈਗਾ ਨਾ ਤੁਸੀਂ।
ਨਹੀਂ ਨਹੀਂ, ਤੁਸੀਂ ਇੱਥੇ ਮੇਰਾ ਕੰਮ ਹੈ ਬਤੌਰ ਪ੍ਰਧਾਨ, ਨਹੀਂ ਬਤੌਰ ਇਹ ਮੈਂ ਉਹ ਫੈਸਲਾ ਪਹਿਲੀ ਵਾਰ ਮੇਰੇ ਕੋਲੋਂ ਜੋ ਮੈਂ ਨਹੀਂ ਨਹੀਂ ਕਾਕਾ, ਤੁਹਾਨੂੰ ਅਸਲ ਤੁਹਾਨੂੰ ਇਹ ਨਹੀਂ ਪਤਾ ਵੀ ਸਵਾਲ ਕੀ ਪੁੱਛਣਾ।
ਨਹੀਂ, ਡੇਰੇ ਨਾਲ ਮੈਂ ਨਹੀਂ ਕਹਿ ਰਿਹਾ ਕਿ ਮੈਂ ਜਨਰਲੀ ਕਹਿ ਰਿਹਾ, ਜਨਰਲੀ ਡੇਰਾ ਸਿਰਸਾ ਦੇ ਨਾਲ ਸਿੱਖ ਰਿਸ਼ਤਾ ਰੱਖਣ ਜਾਂ ਨਾ ਰੱਖਣ,
ਜਿਹੜਾ ਅੱਜ ਦਾ ਇਸ਼ੂ ਹੈ, ਨਹੀਂ ਜਨਰਲ ਨਾ, there is nothing general, nothing general.
ਮੈਂ ਜਨਰਲੀ ਕਹਿ ਰਿਹਾ, ਅੱਜ ਦਾ ਸਵਾਲ ਨਹੀਂ, ਮੈਂ ਜਨਰਲੀ ਕਹਿ ਰਿਹਾ, generally ਕਹਿ ਰਿਹਾ।
ਕਿਸੇ ਚੀਜ਼ ਬਾਰੇ ਕੋਈ ਜਨਰਲ ਹੁੰਦਾ ਹੀ ਨਹੀਂ, ਸਪੈਸੀਫਿਕ ਚੀਜ਼ ਹੁੰਦੀ ਹੈ। ਸਪੈਸੀਫਿਕ ਗੱਲ ਇਹ ਹੈ ਕਿ ਸਿੰਘ ਸਾਹਿਬਾਨ
ਤੁਸੀਂ ਡੇਰੇ ਖਿਲਾਫ ਬੋਲਣ ਤੋਂ ਕਿਉਂ ਡਰਦੇ ਹੋ?
ਮੈਂ ਡਰਦਾ ਨਹੀਂ ਹਾਂ, ਪਰ ਜੋ ਮੇਰਾ ਸਵਾਲ ਅੱਜ ਦਾ ਇਹ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਉਹਨੇ ਲਿਖਿਆ ਅਸੀਂ ਨਹੀਂ, ਜਨਰਲ ਨਾ ਪੁੱਛੋ, ਜਨਰਲ ਤਾਂ ਕੋਈ ਚੀਜ਼ ਜਿਹੜੀ ਸੰਸਾਰ 'ਚ ਕੋਈ ਚੀਜ਼ ਜਨਰਲ ਨਹੀਂ ਹੁੰਦੀ, ਹਰ ਇੱਕ ਚੀਜ਼ ਸਪੈਸੀਫਿਕ ਹੈ, ਸਪੈਸੀਫਿਕ ਹੈ।
ਨਹੀਂ, ਮੈਂ ਜਨਰਲੀ ਪੁੱਛ ਰਿਹਾ, ਡੇਰੇ ਨਾਲ ਸਿੱਖ ਰਿਸ਼ਤਾ ਰੱਖਣ ਜਾਂ ਨਾ ਰੱਖਣ।
ਅੱਜ ਦਾ ਸਪੈਸੀਫਿਕ ਸਵਾਲ ਇਹ ਹੈ ਕਿ ਉਹਨਾਂ ਨੇ ਸਾਨੂੰ ਚਿੱਠੀ ਲਿਖੀ ਹੈ, ਅਸੀਂ ਉਹਦੀ ਪੜਤਾਲ ਕਰਕੇ ਪੂਰੀ ਇਮਾਨਦਾਰੀ ਨਾਲ ਉਹਦੀ ਬੇਸਡ ਔਨ ਟਰੂਥ ਜਿਹੜਾ ਬੇਸਡ ਔਨ ਗਰਾਊਂਡ ਰਿਐਲਿਟੀ ਅਸੀਂ ਰਿਪੋਰਟ ਦਿਆਂਗੇ।
ਅੱਜ ਦੇ ਇਸ਼ੂ ਤੋਂ ਬਾਹਰ ਜਾ ਕੇ ਮੈਂ ਇੱਕ ਸਵਾਲ ਪੁੱਛਦਾ ਤੁਹਾਡੇ ਤੋਂ, ਅੱਜ ਦੇ ਇਸ਼ੂ ਤੋਂ ਮੈਂ ਇੱਕ ਬਾਹਰ ਪੁੱਛਦਾ ਸਵਾਲ ਤੁਹਾਡੇ ਤੋਂ, ਕੀ ਤੁਹਾਨੂੰ ਲੱਗਦਾ ਹੈਗਾ ਕਿ ਡੇਰੇ ਨਾਲ ਸਿੱਖ ਰਿਸ਼ਤਾ ਰੱਖਣ?
ਨਹੀਂ, ਬਾਹਰ ਨਾ ਜਾਓ ਨਾ। ਨਹੀਂ ਨਹੀਂ, ਅੱਜ ਦਾ ਇਸ਼ੂ ਹੈ ਨਹੀਂ, ਅੱਜ ਨਹੀਂ ਦੱਸਣਾ। ਨਹੀਂ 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 ਨਹੀਂ, ਐਵੇਂ ਨਹੀਂ, ਜੋ ਤੁਹਾਡਾ ਇਸ਼ੂ ਨਹੀਂ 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 ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਉਹਦਾ ਜਵਾਬ ਨਹੀਂ, ਜੋ ਮੇਰਾ ਅੱਜ ਦਾ ਇਸ਼ੂ ਆ ਉਹ ਤਾਂ ਮੈਂ ਤੁਹਾਨੂੰ ਸਵਾਲ ਕੋਈ ਚੰਗੀ ਤਰ੍ਹਾਂ ਦੇਤਾ, ਠੋਕ ਕੇ ਦਿੱਤਾ।
ਕਿਉਂਕਿ ਤੁਹਾਡੀ ਇਸ ਗੱਲ ਤੇ ਲੋਕ ਕਹਿਣਗੇ ਤੁਸੀਂ ਕਿਉਂ ਨਹੀਂ ਬੋਲਦੇ। ਆਹੀ ਗੱਲ ਲੋਕਾਂ ਨੂੰ, ਸਿੱਖਾਂ ਨੂੰ ਇਹੀ ਆ ਕਿ ਕਿਉਂ ਨਹੀਂ ਬੋਲਦੇ, SGPC ਪ੍ਰਧਾਨ ਨਹੀਂ ਬੋਲਦੇ, ਅਕਾਲ ਤਖਤ ਦਾ ਜਥੇਦਾਰ ਨਹੀਂ ਬੋਲਦਾ। ਨਹੀਂ, ਪਰ ਇਹ ਵੀ ਕਿਹਾ ਜਾਂਦਾ ਕਿ ਕਿਉਂ ਨਹੀਂ ਬੋਲਦੇ ਤੁਸੀਂ,
ਨਹੀਂ ਨਹੀਂ, ਮੈਂ ਤਾਂ ਬੰਦੇ ਜੋ ਦੇ ਦੇ ਹੁਣ ਜੋ ਤੁਹਾਡੇ ਸਵਾਲ ਦਾ ਜਵਾਬ ਮੈਂ ਦੇਤਾ।
ਡੇਰੇ ਨਾਲ ਸਿੱਖ ਰਿਸ਼ਤਾ ਰੱਖਣ ਜਾਂ ਨਾ ਰੱਖਣ।
ਇਹ ਨਹੀਂ ਨਹੀਂ, ਇਹ ਮੇਰਾ ਅੱਜ ਦਾ ਕੋਈ ਸਵਾਲ ਨਹੀਂ, ਅੱਜ ਦਾ ਜੋ ਸਵਾਲ ਦਾ ਜਵਾਬ ਦੇ ਨਹੀਂ, ਵੈਸੇ ਨਾ ਕਰੋ, ਫਿਰ ਜਨਰਲੀ ਕਰੋ, ਤੁਹਾਨੂੰ ਇਹ ਨਹੀਂ ਪਤਾ ਜ਼ਿੰਦਗੀ
ਵੈਸੇ ਕਹਿਣਾ, ਮੈਂ ਜਨਰਲੀ ਕਹਿਣਾਗਾ, ਸਿੱਖਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਐਜ਼ ਅ ਸਿੱਖ? SGPC ਪ੍ਰਧਾਨ ਦੇ ਤੌਰ ਤੇ ਛੱਡੋ, ਐਜ਼ ਅ ਸਿੱਖ ਤਾਂ ਹੈਗਾ ਨਾ, ਸਭ ਤੋਂ ਪਹਿਲਾਂ ਤੁਸੀਂ ਸਿੱਖ ਹੋ।
'ਚ ਕੋਈ ਚੀਜ਼ ਜਨਰਲ ਨਹੀਂ ਹੁੰਦੀ, ਹਰ ਇੱਕ ਚੀਜ਼ ਸਪੈਸੀਫਿਕ ਹੁੰਦੀ ਹੈ। ਅੱਜ ਦਾ ਸਪੈਸੀਫਿਕ ਸਵਾਲ ਜਿਹੜਾ ਉਹ ਤਾਂ ਮੈਂ ਜਵਾਬ ਦੇਤਾ।
ਚਲੋ, ਸੋ ਇਹ ਸਨ SGPC ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ, ਜਿਹੜੇ ਖੁੱਲ੍ਹ ਕੇ ਬੋਲਣ ਨੂੰ ਪਤਾ ਨਹੀਂ ਕਿਉਂ। ਮੈਂ ਉਹਨਾਂ ਤੋਂ ਪੁੱਛਿਆ ਕਿ ਜਨਰਲੀ ਕੀ ਲੱਗਦਾ ਉਹਨਾਂ ਨੂੰ ਕਿ ਡੇਰੇ ਨਾਲ ਸਿੱਖ ਰਿਸ਼ਤਾ ਰੱਖਣ ਜਾਂ ਨਾ ਰੱਖਣ। ਇਹ ਐਲੀਗੇਸ਼ਨ ਲੱਗਦਾ ਰਿਹਾਗਾ ਲਗਾਤਾਰ, SGPC ਤੇ ਵੀ ਲੱਗਦਾ ਰਿਹਾ, ਜਥੇਦਾਰਾਂ ਦੇ ਉੱਤੇ ਵੀ ਲੱਗਦਾ ਰਿਹਾਗਾ ਕਿ ਕਿਤੇ ਨਾ ਕਿਤੇ ਜਿਹੜੀ ਪ੍ਰਭਾਵ ਆਗਾ ਅਕਾਲੀ ਦਲ ਦਾ ਔਰ ਬਾਦਲ ਪਰਿਵਾਰ ਦਾ ਰਿਹਾ, ਸ਼ਾਇਦ ਇਸੇ ਕਰਕੇ ਇਹ ਕਿਹਾ ਜਾਂਦਾਗਾ। ਪਰ ਉਹਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਮੈਂ ਸਪੈਸੀਫਿਕ ਕਮੈਂਟ ਹੀ ਕਰੂੰਗਾ। ਹਾਲਾਂਕਿ ਉਮੀਦ ਕਰਦੇ ਆ, ਇੱਕ ਸਿੱਖ ਦੇ ਤੌਰ ਦੇ ਉੱਤੇ ਵੀ ਲੋਕ ਉਮੀਦ ਕਰਦੇ ਹੋਣਗੇ ਕਿ ਕਿਰਪਾਲ ਸਿੰਘ ਬਡੂੰਗਰ ਦੱਸਣ ਕਿ ਡੇਰੇ ਨਾਲ ਰਿਸ਼ਤਾ ਕੋਈ ਸਿੱਖ ਰੱਖੇ ਜਾਂ ਨਾ ਰੱਖੇ, ਪਰ ਉਹਨਾਂ ਦਾ ਕਹਿਣਾ ਕਿ ਮੈਂ ਸਪੈਸੀਫਿਕ ਬੋਲਣਾ, ਸਪੈਸੀਫਿਕ ਤੋਂ ਅੱਗੇ ਕੁਝ ਨਹੀਂ ਬੋਲਣਾ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.